ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸਿੱਖ ਸੰਗਤਾਂ ਦਾ ਧੰਨਵਾਦ, ਜਿਹੜੀਆਂ ਸਿੱਖ ਸੰਗਤਾਂ ਨੇ ਮੈਨੂੰ ਫੋਨ ਕਰਕੇ ਉਤਸ਼ਾਹਿਤ ਕੀਤਾ ਕਿ ਜੋ ਵੀ ਕੁਝ ਭਾਣਾ ਵਾਪਰਿਆ ਉਹ ਅਕਾਲ ਪੁਰਖ ਦੇ ਹੁਕਮ ਅੰਦਰ ਹੀ ਸੀ। ਜੋ ਵੀ ਕੁਝ ਹੋਇਆ, ਹੋ ਸਕਦਾ ਕੋਈ ਮੇਰੇ ਅੰਦਰ ਹੰਗਤਾ ਹੋਵੇ, ਮੇਰੇ ਅੰਦਰ ਹੰਕਾਰ ਸੀਗਾ, ਜੋ ਬੋਲਦਾ ਸੀਗਾ ਮੈਂ ਜਿੱਥੇ ਜਿੱਥੇ ਵੀ ਕਿਤੇ ਸੇਵਾ ਕਰਨ ਜਾਂਦਾ ਸੀ, ਕਿਤੇ ਨਾ ਕਿਤੇ ਹੰਕਾਰ ਸੀ ਮੇਰੇ ਮਨ ਦੇ ਅੰਦਰ ਕੋਈ ਨਾ ਕੋਈ। ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਕਿਸੇ ਢੰਗ ਨਾਲ ਕੱਢਣਾ ਸੀ। ਜਦੋਂ ਸਾਰਿਆਂ ਦੇ ਵਿੱਚ ਉਹੀ ਵੱਸਦਾ ਹੈ ਤੇ ਉਹਦੇ ਹੁਕਮ ਤੋਂ ਬਿਨਾਂ ਤੇ ਪੱਤਾ ਨਹੀਂ ਹਿਲਦਾ। ਤੇ ਜੋ ਕੁਝ ਵੀ ਭਾਵਨਾ ਭਾਣਾ ਵਾਪਰਿਆ ਉਹ ਅਕਾਲ ਪੁਰਖ ਦੇ ਹੁਕਮ ਅੰਦਰ। ਤੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦੇ ਸਮੂਹ ਮੁੱਖ ਸੇਵਾਦਾਰ ਭਾਈ ਬਲਬੀਰ ਸਿੰਘ ਮੁਸ਼ਲ, ਭਾਈ ਤਰਲੋਚਨ ਸਿੰਘ ਅਤੇ ਭਾਈ ਮਨਜੀਤ ਸਿੰਘ ਝਬਾਲ, ਭਾਈ ਹਰਜਿੰਦਰ ਸਿੰਘ ਬਾਜੇਕੇ, ਸੁਖਜੀਤ ਸਿੰਘ ਖੋਸੇ, ਸਾਰੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਆ। ਹੋਰ ਵੀ ਜਿੰਨੇ ਸਤਿਕਾਰ ਕਮੇਟੀ ਮੈਂਬਰ ਜਿਨ੍ਹਾਂ ਨੇ ਇਸ ਸਮੇਂ ਦੇ ਵਿੱਚ ਮੇਰੇ ਮੋਢੇ ਨਾਲ ਮੋਢਾ ਲਾ ਕੇ ਤੇ ਮੈਨੂੰ ਇਹਨਾਂ ਨੇ ਡੋਲਣ ਨਹੀਂ ਦਿੱਤਾ ਕਿਸੇ ਗੱਲੋਂ। ਅਕਾਲ ਪੁਰਖ ਵਾਹਿਗੁਰੂ ਚੜ੍ਹਦੀ ਕਲਾ ਕਰੇ। ਤੇ ਸਮੂਹ ਸਿੱਖ ਸੰਗਤਾਂ ਦਾ ਜਿਨ੍ਹਾਂ ਨੇ ਮੈਂ ਕਹਿ ਦਿੰਦਾ ਕਿ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਜਿਨ੍ਹਾਂ ਨੇ ਦਿਲੋਂ ਮੁਹੱਬਤ ਕਰਕੇ ਤੇ ਜੋ ਮੇਰੇ ਹਾਲਾਤ ਹੋਏ, ਜੋ ਮੇਰੇ ਨਾਲ ਭਾਣਾ ਵਾਪਰਿਆ, ਮੈਂ ਕਹਿੰਦਾ ਇਹ ਅਕਾਲ ਪੁਰਖ ਪਾਤਸ਼ਾਹ ਦਾ ਵਾਹਿਗੁਰੂ ਦਾ ਭਾਣਾ ਸੀ, ਕਿਉਂਕਿ ਜਿੱਥੇ ਵੀ ਕਿਤੇ ਕਾਰਵਾਈ ਕਰਨ ਜਾਂਦੇ ਸੀ ਅਸੀਂ, ਕਈ ਥਾਈਂ ਪੁਲਿਸ ਦੇ ਪ੍ਰਸ਼ਾਸਨ ਦੇ ਅੱਗੇ ਕਿਰਪਾਨਾਂ ਜਿਹੜੀਆਂ ਸਾਡੀਆਂ ਨਿਕਲ ਜਾਂਦੀਆਂ ਸੀਗੀਆਂ। ਹਾਂ ਠੀਕ ਆ ਭਾਈ ਸਾਹਿਬ ਜੀ, ਬਹੁਤ ਵਧੀਆ। ਅਬ ਹਮ ਚੱਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਠਾਕੁਰ ਭਾਵੇਂ ਮਾਰ, ਰਾਖ ਪ੍ਰਭੂ ਭਾਵੇਂ ਮਾਰ। ਧੰਨ ਆ ਭਾਈ ਸਾਹਿਬ ਜੀ, ਬਹੁਤ ਵਧੀਆ। ਭਾਈ ਸ਼ਾਨ ਸਿੰਘ ਗਿੱਲ, ਧੰਨਵਾਦ ਭਾਈ ਸਾਹਿਬ ਜੀ। ਸੋ ਇਹ ਭਾਣਾ ਸੀਗਾ ਅਕਾਲ ਪੁਰਖ ਵਾਹਿਗੁਰੂ ਦਾ ਕਿ ਕੋਈ ਹੰਗਤਾ ਮੇਰੇ ਵਿੱਚੋਂ ਦੂਰ ਕਰਨ ਦਾ, ਕੋਈ ਸਤਿਗੁਰੂ ਪਾਤਸ਼ਾਹ ਨੇ ਜੋ ਮੇਰੇ ਹਾਲਾਤ ਹੋਏ, ਜੋ ਜਿਹੜੇ ਤੁਸੀਂ ਵੇਖੇ ਵੀਡੀਓ ਦੇ ਵਿੱਚ ਸਾਰਿਆਂ ਨੇ ਆਪ ਜੀ ਨੇ ਜੋ ਕੁਝ ਹੋਇਆ ਮੇਰੇ ਨਾਲ, ਜੋ ਭਾਣਾ ਵਾਪਰਿਆ, ਤੇ ਮੈਂ ਉਹਦਾ ਸ਼ੁਕਰਾਨਾ ਹੀ ਕਰਦਾ ਅਕਾਲ ਪੁਰਖ ਵਾਹਿਗੁਰੂ ਦਾ ਕਿ ਚਲੋ ਉਹਨੇ ਉਹਦੀ ਸੇਵਾ ਕਰਦਿਆਂ ਅਣਜਾਣ ਸੀ, ਕਿਸੇ ਸੰਪਰਦਾ ਦੇ ਵਿੱਚੋਂ ਸਿੱਖੇ ਨਹੀਂ ਸੀ, ਕਿਸੇ ਸੰਪਰਦਾ ਨੇ ਸਿਖਾਇਆ ਨਹੀਂ ਸੀ ਜਾਂ ਕਿਸੇ ਸੰਪਰਦਾ ਦੇ ਵਿੱਚ ਰਹਿ ਕੇ ਸੇਵਾ ਕਰਨ ਦੀ ਜਾਂਚ ਨਹੀਂ ਸਿੱਖੀ। ਇੱਕ ਘਰ ਤੋਂ ਉੱਠ ਕੇ ਚੱਲੇ ਸੀ, ਜੋ ਹਾਲਾਤ ਹੁੰਦੇ ਸੀਗੇ ਸੰਸਾਰ ਦੇ ਵਿੱਚ ਵੇਖਦੇ ਸੀ ਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਮਨ ਦੇ ਵਿੱਚ ਇੱਕ ਵਿਚਾਰ ਬਣੀ ਵੀ ਚਲੋ ਸਤਿਕਾਰ ਕਮੇਟੀ ਪੰਜਾਬ ਲੈਵਲ ਤੇ ਸੇਵਾ ਕਰਦੀ ਆ ਤੇ ਆਪਾਂ ਵੀ ਸੇਵਾ ਕਰਨੀ ਚਾਹੀਦੀ ਆ, ਆਪਣਾ ਫਰਜ਼ ਸਮਝ ਕੇ। ਸਤਿਗੁਰੂ ਨੇ ਆਪਣਾ ਸਰਬੰਸ ਵਾਰ ਦਿੱਤਾ ਸਾਰਾ। ਸੋ ਇਹ ਚੀਜ਼ ਨੂੰ ਲੈ ਕੇ ਇੱਕ ਜਥੇਬੰਦੀ ਲੈ ਕੇ ਤੁਰੇ ਸੀ ਆਪਾਂ। ਹੋ ਸਕਦਾ ਢੰਗ ਤਰੀਕਾ ਨਾ ਸਹੀ ਹੋਵੇ। ਤੇ ਜਿੱਥੋਂ ਤੱਕ ਨਿਹੰਗ ਸਿੰਘ ਜਥੇਬੰਦੀਆਂ ਦਾ ਦੀ ਗੱਲ ਸੀਗੀ, ਨਿਹੰਗ ਸਿੰਘ ਜਥੇਬੰਦੀਆਂ ਗੁਰੂ ਕਲਗੀਧਰ ਪਾਤਸ਼ਾਹ ਦੀ ਫਿਰ ਗੱਲ ਉੱਥੇ ਆ ਜਾਂਦੀ ਹੈ ਵੀ ਲਾਡਲੀ ਫੌਜ ਸਾਜੀ ਸੀ। ਔਰ ਜੋ ਕਾਰਜ ਅੱਜ ਸਤਿਕਾਰ ਕਮੇਟੀਆਂ ਕਰ ਰਹੀਆਂ ਨੇ, ਜੋ ਕਾਰਜ ਅੱਜ ਧਾਰਮਿਕ ਜਥੇਬੰਦੀਆਂ ਵਿਚਰ ਕੇ ਕਰ ਰਹੀਆਂ, ਇਹ ਕਿਤੇ ਨਾ ਕਿਤੇ ਸਾਡੇ ਨਿਹੰਗ ਸਿੰਘ ਵੀਰਾਂ ਦਾ ਵੀ ਇਹਦੇ ਵਿੱਚ ਸਹਿਯੋਗ ਚਾਹੀਦਾ ਸੀਗਾ। ਤੇ ਉਹ ਮਨ ਦੇ ਵਿੱਚ ਇੱਕ ਜਦੋਂ ਲੜਾਈ ਹੁੰਦੀ ਆ, ਜੇ ਆਪਾਂ ਗੁੱਸੇ ਨਾਰਾਜ਼ਗੀ ਦੀ ਗੱਲ ਕਰੀਏ ਤੇ ਉਹ ਆਪਣਿਆਂ ਨਾਲ ਹੁੰਦੀ, ਬੇਗਾਨਿਆਂ ਨਾਲ ਨਹੀਂ ਹੁੰਦੀ। ਨਿਹੰਗ ਸਿੰਘ ਜਿੰਨੇ ਸੀਗੇ ਉਹ ਸਾਡੇ ਆਪਣੇ ਸੀ ਤੇ ਇਹਨਾਂ ਦੇ ਉੱਤੇ ਰੋਸ ਆਉਂਦਾ ਸੀਗਾ ਵੀ ਤੁਸੀਂ ਬਾਣਾ ਪਾ ਕੇ ਜਿਹੜੇ ਦੁਕਾਨਾਂ ਦੇ ਉੱਤੇ ਆਪਾਂ ਜਾਂਦੇ ਹਾਂ, ਇਹ ਕੰਮ ਨਾ ਕਰੀਏ। ਇੱਕ ਬੰਨੇ ਸੀਰੀਆ ਦੇ ਵਿੱਚ ਬੰਬ ਡਿੱਗਦੇ ਨੇ ਤੇ ਉੱਥੇ ਭਾਈ ਰਵੀ ਸਿੰਘ ਵਰਗੇ ਖਾਲਸਾ ਖਾਲਸਾ ਏਡ ਨਾਂ ਦੀ ਜਥੇਬੰਦੀ ਜਿਹੜੀ ਆ ਉਹ ਉੱਥੇ ਜਾ ਕੇ ਗਰੀਬਾਂ ਮਜ਼ਲੂਮਾਂ ਦੀ ਸੇਵਾ ਕਰਦੀ ਆ, ਉਹਨਾਂ ਲੋਕਾਂ ਦੀ ਬਾਂਹ ਫੜਦੀ ਆ। ਤੇ ਇੱਕ ਬੰਨੇ ਸਿੱਖੀ ਦੇ ਸਿਧਾਂਤ ਨੂੰ ਸਿੱਖੀ ਦਾ ਬਾਣਾ ਪਾ ਕੇ ਤੇ ਇੱਦਾਂ ਦੁਕਾਨਾਂ ਦੇ ਉੱਤੋਂ ਜਾ ਕੇ ਪੈਸੇ ਮੰਗੇ ਜਾਣ, ਇੱਦਾਂ ਹੱਥ ਡਾਹਿਆ ਜਾਵੇ ਕਿਸੇ ਦੇ ਅੱਗੇ ਜਾ ਕੇ। ਗੁਰਬਾਣੀ ਕਹਿੰਦੀ ਆ ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ। ਕਈਆਂ ਵੀਰਾਂ ਨੇ ਮੈਨੂੰ ਵੀ, ਮੇਰੇ ਜਥੇਬੰਦੀ ਦੇ ਕੁਝ ਸਿੰਘ ਸੀ ਜਿਨ੍ਹਾਂ ਨੇ ਮੈਨੂੰ ਵੀ ਇਹ ਗੱਲ ਕਹੀ ਵੀ ਤੂੰ ਵੀ ਮੰਗਤਾ ਹੀ ਹੈ, ਤੂੰ ਮੰਗਦਾ। ਵੇਖੋ ਜੇ ਮੈਂ ਕਿਸੇ ਸਿੰਘ ਕੋਲੋਂ, ਮੈਂ ਹੁਣ ਵੀ ਕਹਿੰਦਾ ਵੀ ਜੇ ਕਿਸੇ ਕੋਲੋਂ ਮੰਗਣ ਦੀ ਕੋਸ਼ਿਸ਼ ਕੀਤੀ ਹੋਊਗੀ ਤੇ ਨੈੱਟ ਦੇ ਜ਼ਰੀਏ, ਕਿਸੇ ਦੇ ਘਰ ਅੱਗੇ ਜਾ ਕੇ ਹੱਥ ਡਾਹ ਕੇ ਨਹੀਂ, ਜਾਂ ਕੁਝ ਕੁ ਉਹ ਸਿੰਘ ਹੋਣਗੇ ਜਿਹੜੇ ਜਾਣਦੇ ਸੀਗੇ ਵੀ ਚਲੋ ਰਣਜੀਤ ਸਿੰਘ ਸੇਵਾ ਕਰਦਾ ਮਾੜੀ ਚੰਗੀ ਤੇ ਇਹ ਇਹਨੂੰ ਦਸਵੰਧ ਜਿਹੜਾ ਦੇਣਾ ਚਾਹੀਦਾ। ਕੁਝ ਉਹ ਸਿੰਘ ਕਦੀ ਦੁਕਾਨਾਂ ਤੇ ਜਾ ਕੇ, ਘਰਾਂ ਤੇ ਜਾ ਕੇ ਨਹੀਂ ਮੰਗੇ। ਮੰਗਤਿਆਂ ਦਾ ਵੀ ਫਰਜ਼ ਹੁੰਦਾ, ਮੰਗਤੇ ਤੇ ਆਪਾਂ ਜੇ ਲਾ ਲਈਏ ਤੇ ਸਾਰੇ ਹੀ ਆ। ਗੁਰੂ ਨਾਨਕ ਦੇ ਘਰ ਜਾ ਕੇ ਆਪਾਂ ਸਾਰੇ ਹੀ ਮੰਗਦੇ ਆ। ਜੇ ਮੰਗਤੇ ਬਣ ਕੇ ਜਾਈਏ ਗੁਰੂ ਨਾਨਕ ਦੇ ਘਰ ਤੇ ਖੈਰ ਫੇਰ ਹੀ ਸਾਨੂੰ ਪੈਂਦੀ ਹੈ। ਤੇ ਮੰਗਤੇ ਤੇ ਤਕਰੀਬਨ ਆਪਾਂ ਸਾਰੇ ਆ, ਪਰ ਮੰਗਣ ਦਾ ਆਪੋ ਆਪਣਾ ਢੰਗ ਹੈ। ਸੋ ਮੈਨੂੰ ਵੀ ਕਿਸੇ ਵੀਰਾਂ ਨੇ ਕਿਹਾ, ਆਪਣੇ ਹੀ ਨੇ, ਵੀ ਤੂੰ ਵੀ ਮੰਗਤਾ ਹੀ। ਮਾਰ ਤੇ ਜਿਹੜੀ ਮਾਰਨੀ ਸੀ ਉਹ ਸਤਿਗੁਰੂ ਹੀ ਕਿਰਪਾ ਕਰੇ ਤੇ ਮਾਰਾਂ ਵੱਜਦੀਆਂ ਨੇ, ਉਹਦੇ ਹੁਕਮ ਤੋਂ ਬਿਨਾਂ ਤੇ ਪੱਤਾ ਨਹੀਂ ਹਿਲਦਾ। ਤੇ ਜੇ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਪੱਕਦਾ ਤੇ ਉਹ ਵੀ ਅਕਾਲ ਪੁਰਖ ਦਾ ਦਿੱਤਾ ਹੀ ਹੈ, ਜੇ ਕੋਈ ਸਮਝੇ। ਤੇ ਅੱਜ ਸਵੇਰੇ ਸਿੰਘ ਨਾਲ ਕਿਸੇ ਨਾਲ ਗੱਲ ਹੋਈ ਮੇਰੀ ਤੇ ਉਹ ਵੀਰ ਕਹਿ ਰਹੇ ਸੀਗੇ ਵੀ ਸਾਡੇ ਕੋਲ ਤੇ ਆਪਣਾ ਕੁਝ ਵੀ ਨਹੀਂ ਗਾ, ਇਹ ਤੇ ਸਭ ਕੁਛ ਅਕਾਲ ਪੁਰਖ ਦਾ ਹੀ ਦਿੱਤਾ। ਤੇ ਮੈਂ ਉਹ ਉਹ ਉਸ ਚੀਜ਼ ਤੇ ਵਿਚਾਰ ਕੀਤੀ ਕਿ ਭਾਈ ਸਾਹਿਬ ਪਤਾ ਤੇ ਸਾਰਿਆਂ ਨੂੰ ਆ ਕਿ ਅਕਾਲ ਪੁਰਖ ਵਾਹਿਗੁਰੂ ਹੀ ਦਿੰਦਾ ਹੈ ਸਾਨੂੰ, ਪਰ ਪਰਮੇਸ਼ਰ ਜਿਹੜਾ ਉਹ ਕਿਸੇ ਕਿਸੇ ਮਨੁੱਖ ਨੂੰ ਯਾਦ ਹੈ ਇਹ ਚੀਜ਼ ਕਿ ਮੈਂ ਤਾਂ ਤਨ ਵੀ ਮੇਰਾ ਨਹੀਂ ਗਾ, ਇਹ ਇੱਥੇ ਸੜ ਕੇ ਸੁਆਹ ਹੋ ਜਾਣਾ। ਪਰ ਕਿਸੇ ਕਿਸੇ ਨੂੰ ਚਲੋ ਰਹੋ ਵਿਚਾਰ।
ਗੱਲ ਅਗਲੇਰੀ ਇਹ ਕਰਨੀ ਸੀ ਪਿਆਰਿਓ ਕਿ ਬਾਣਾ ਪਾ ਕੇ ਮੰਗਣ ਤੋਂ ਰੋਕਦਾ ਸੀ ਰਣਜੀਤ ਸਿੰਘ, ਔਰ ਰਣਜੀਤ ਸਿੰਘ ਦੀ ਕੋਈ ਕਿਸੇ ਨਾਲ ਜਾਤੀ ਦੁਸ਼ਮਣੀ ਨਹੀਂ ਸੀ ਤੇ ਨਾ ਹੀ ਮੈਂ ਨਿਹੰਗ ਸਿੰਘਾਂ ਨਾਲ ਲੜਨਾ ਚਾਹੁੰਦਾ ਸੀ। ਇਹਨਾਂ ਨੇ ਮੇਰਾ ਨਾਂ ਲੈ ਕੇ ਮੈਨੂੰ ਗਾਲਾਂ ਕੱਢ ਕੇ ਮੇਰੇ ਉੱਤੇ ਵੀਡੀਓ ਪਾਈ। ਉਸ ਵੀਡੀਓ ਦਾ ਚਲੋ ਜਵਾਬ ਮੈਂ ਵੀ ਦੇ ਦਿੱਤਾ, ਹੋ ਸਕਦਾ ਉਹ ਜਵਾਬ ਹੰਗਤਾ 'ਚ ਦਿੱਤਾ ਗਿਆ ਹੋਵੇ, ਹੰਕਾਰ 'ਚ ਦਿੱਤਾ ਗਿਆ ਹੋਵੇ, ਤੇ ਉਹ ਹੰਕਾਰ ਦੀ ਸਜ਼ਾ ਤੁਹਾਡੇ ਸਾਹਮਣੇ ਆ ਜੋ ਮੈਂ ਭੁਗਤੀ ਹੈ, ਉਹਦੇ ਵਿੱਚ ਕੋਈ ਨਹੀਂ। ਚਲੋ ਮੈਂ ਕੋਈ ਕਿਸੇ ਦੀ, ਮਹਾਰਾਜ ਸੱਚੇ ਪਾਤਸ਼ਾਹ ਹੋ ਜਾ ਮੇਰੇ ਕੋਲ ਕਰਮ ਨਾ ਕਰਾਵੇ, ਮੈਂ ਕਿਸੇ ਦੀ ਕੋਈ ਧੀ ਭੈਣ ਨੂੰ ਛੇੜ ਕੇ ਕੁੱਟ ਨਹੀਂ ਖਾਧੀ ਜਾਂ ਜੋ ਵੀ ਮੇਰੇ ਨਾਲ ਹਾਲਾਤ ਵਾਪਰੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਮੈਂ ਕੋਈ ਸਮੈਕ ਨਹੀਂ ਵੇਚੀ, ਮੈਂ ਕੋਈ ਨਸ਼ਾ ਨਹੀਂ ਵੇਚਿਆ, ਮੇਰੀ ਕੋਈ ਘਰ ਦੀ ਕਿਸੇ ਨਾਲ ਘਰੇਲੂ ਲੜਾਈ ਨਹੀਂ ਸੀ। ਇਹ ਜੇ ਮੇਰੇ ਜੋ ਕੁਛ ਵੀ ਹੋਇਆ, ਮੈਂ ਕਹਿੰਦਾ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੇ ਹੁਕਮ ਦੇ ਅੰਦਰ ਆਪਾਂ ਆਸਾ ਦੀ ਵਾਰ ਪੜ੍ਹਦੇ ਹਾਂ, ਭੈ ਵਿੱਚ ਅਗਨ ਕੱਢੈ ਵੈਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਇਹ ਸੂਰਜ, ਇਹ ਚੰਦਰਮਾ, ਇਹ ਸਮੁੰਦਰ, ਇਹ ਸਾਰੀ ਸ੍ਰਿਸ਼ਟੀ, ਇਹ ਜਿਹੜਾ ਬ੍ਰਹਿਮੰਡ ਆ, ਇਹ ਅਕਾਲ ਪੁਰਖ ਦੇ ਹੁਕਮ ਅੰਦਰ ਆ। ਤੇ ਫਿਰ ਇਹ ਜਿਹੜੇ ਨਿਹੰਗਾ ਸਿੰਘਾਂ ਨੇ ਮੈਨੂੰ ਸੋਧਾ ਲਾਇਆ, ਇਹ ਉਹਦੇ ਅਕਾਲ ਪੁਰਖ ਦੇ ਹੁਕਮ ਤੋਂ ਬਿਨਾਂ ਉਹ ਉਹਦੇ ਹੁਕਮ ਤੋਂ ਬਾਹਰ ਕਿਵੇਂ ਹੋ ਸਕਦੇ ਆ? ਜਿਨ੍ਹਾਂ ਨੇ ਜੋ ਮੇਰੇ ਨਾਲ ਕੀਤਾ, ਜਦੋਂ ਇਹ ਸ੍ਰਿਸ਼ਟੀ, ਜਦੋਂ ਇਹ ਧਰਤੀ ਜਿਹੜੀ ਆ ਉਹ ਅਕਾਲ ਪੁਰਖ ਦੇ ਹੁਕਮ ਦੇ ਅੰਦਰ ਆ, ਸਭ ਕੁਛ ਆਪਾਂ ਨੂੰ ਪਤਾ, ਆਪਾਂ ਪੜ੍ਹਦੇ ਵੀ ਹਾਂ ਬਾਣੀ ਅੰਦਰ, ਤੇ ਜੋ ਕੁਛ ਮੇਰੇ ਨਾਲ ਭਾਣਾ ਵਾਪਰਿਆ ਵੀ ਅਕਾਲ ਪੁਰਖ ਦੇ ਹੁਕਮ ਤੋਂ ਬਾਹਰ ਨਹੀਂ, ਇਹ ਵੀ ਅਕਾਲ ਅਕਾਲ ਪੁਰਖ ਦੇ ਹੁਕਮ ਦੇ ਅੰਦਰ ਹੀ ਹੈ। ਮੇਰੇ 'ਚ ਹੰਗਤਾ ਸੀ, ਮੇਰੇ 'ਚ ਹੰਕਾਰ ਸੀ, ਮੇਰੇ 'ਚ ਕੀ ਸੀ, ਇਹ ਅਕਾਲ ਪੁਰਖ ਵਾਹਿਗੁਰੂ ਜਾਣਦੇ। ਤੇ ਆਪਾਂ ਬਾਣੀ ਵੀ ਪੜ੍ਹਦੇ ਹਾਂ ਕਿ ਸੂਲੀ ਤੋਂ ਸੂਲ ਦੀ ਸਜ਼ਾ ਕਰ ਦਿੰਦੇ ਆ ਅਕਾਲ ਪੁਰਖ ਵਾਹਿਗੁਰੂ। ਹੋ ਸਕਦਾ ਕਿ ਮੈਂ ਬਹੁਤ ਵੱਡੇ ਕੋਈ ਕਰਮ ਕੀਤੇ ਹੋਣ ਮਾੜੇ, ਤੇ ਜਿਹੜਾ ਮੇਰਾ ਜਲੂਸ ਕਢਾ ਕੇ ਸਤਿਗੁਰੂ ਨੇ ਮੇਰੀ ਨਿੰਦਿਆ ਵੀ ਕਰਵਾਈ, ਨਿੰਦਿਆ ਵੀ ਹੋਈ ਹੋਊਗੀ, ਜਿਹੜੇ ਕੁਝ ਸਾਡੇ ਤੋਂ ਦੁਖੀ ਸੀ ਲੋਕ, ਮਨਮੱਤਾਂ ਕਰਨ ਵਾਲੇ, ਜਿਨ੍ਹਾਂ ਨੂੰ ਅਸੀਂ ਜਾ ਕੇ ਰੋਕਦੇ ਸੀ, ਤੇ ਉਹਨਾਂ ਨੇ ਨਿੰਦਿਆ ਵੀ ਕੀਤੀ ਹੋਊਗੀ। ਤੇ ਇਹ ਤੇ ਸਤਿਗੁਰੂ ਆਪ ਹੀ ਜਾਣਦੇ ਆ ਜੋ ਉਹਨਾਂ ਨੇ ਭਾਣਾ ਕਰਵਾਇਆ। ਬਾਕੀ ਕਈ ਵੀਰਾਂ ਨੇ ਮੈਨੂੰ ਡਾਲਰ ਇਕੱਠੇ ਕਰਨ ਦੇ ਮੇਰੇ ਤੇ ਇਲਜ਼ਾਮ ਲਾਏ। ਮੈਂ ਜਿੱਥੋਂ ਤੱਕ ਡਾਲਰ ਇਕੱਠੇ ਕਰਨ ਦੀਆਂ ਗੱਲਾਂ, ਮੇਰੇ ਤੇ ਭਾਣਾ ਵਾਪਰਿਆ ਤੇ ਮੈਂ ਬੈਠਾ ਵੀ ਆਪਣੇ ਭਾਈ ਸਾਹਿਬ ਦੇ ਘਰੇ ਆ, ਜਦੋਂ ਦੀ ਸੇਵਾ ਕਰਨ ਡਿਆ। ਜੇ ਮੈਂ ਡਾਲਰ ਇਕੱਠੇ ਕਰਨੇ ਹੁੰਦੇ, ਪੈਸਾ ਇਕੱਠਾ ਕਰਨਾ ਹੁੰਦਾ, ਤੇ ਹੁਣ ਤੱਕ ਮੈਂ ਚੰਗੀ ਭਲੀ ਕੋਠੀ ਪਾ ਲੈਂਦਾ। ਹੁਣ ਮੇਰਾ ਵੀਰ ਹੈ ਇੱਕ ਕੁਲਵਿੰਦਰ ਸਿੰਘ ਢਿੱਲੋਂ, ਮੈਂ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰਾਂਗਾ। ਕੁਲਵਿੰਦਰ ਸਿੰਘ ਢਿੱਲੋਂ ਟੋਰਾਂਟੋ ਤੋਂ ਮੇਰਾ ਵੀਰ ਆ, ਉਹਨੇ ਜ਼ਿੰਮੇਵਾਰੀ ਲਈ ਹੈ ਕਿ ਰਣਜੀਤ ਸਿੰਘ ਇੱਕ ਵਾਰੀ ਤੈਨੂੰ ਮੈਂ ਤੇਰੇ ਪੈਰਾਂ ਤੇ ਖੜਾ ਕਰੂੰਗਾ। ਤੇ ਚਲੋ ਅਕਾਲ ਪੁਰਖ ਉਹਦੇ ਅੰਦਰ ਵੀ ਅਕਾਲ ਪੁਰਖ ਹੀ ਵਸਦਾ। ਉਹ ਮੈਨੂੰ ਕੋਈ ਮੇਰੇ ਹੁਣ ਮੈਨੂੰ ਲੈ ਕੇ ਲੱਗਾ ਦੇਣ, ਉਹ ਥਾਂ ਲੈ ਕੇ ਲੱਗਾ ਦੇਣ, ਜਗ੍ਹਾ ਲੈ ਕੇ ਲੱਗਾ ਦੇਣ, ਜਿਹਦੇ ਜਿਹੜਾ ਕਿ ਆਪਾਂ ਥਾਂ ਜਗ੍ਹਾ ਵੇਖ ਲਈ ਆ। ਇੱਕ ਵੀਰ ਆ ਮੇਰਾ, ਇੱਕ ਭਾਈ ਜਗਦੀਸ਼ ਸਿੰਘ ਨੇ, ਉਹ ਕਦੇ ਕਦਾਈ ਦਸਵੰਧ ਭੇਜ ਦਿਆ ਕਰਦੇ ਸੀ। ਸੋ ਜੇ ਮੈਂ ਡਾਲਰ ਇਕੱਠੇ ਕਰਨੇ ਹੁੰਦੇ, ਸਕੂਲ ਮੇਰੇ ਤੋਂ ਜਾ ਕੇ ਤੁਸੀਂ ਜਿੱਥੇ ਬੱਚੇ ਪੜ੍ਹਦੇ ਉੱਥੋਂ ਪਤਾ ਕਰ ਸਕਦੇ ਹੋ। ਇੱਕ ਇੱਕ ਲਫ਼ਜ਼ ਸੰਗ ਸੰਗਤ ਜੀ, ਜੇ ਅੱਜ ਫੇਰ ਮੈਂ ਅੱਜ ਫੇਸਬੁੱਕ ਤੇ ਲਾਈਵ ਕਿਸੇ ਸਮੇਂ ਬਾਅਦ ਹੋਇਆ ਤੇ ਸੰਗਤ ਦਾ ਪਿਆਰ ਤੇ ਸਤਿਗੁਰੂ ਦਾ ਪਿਆਰ ਆ, ਨਹੀਂ ਤੇ ਜਿਹੜੇ ਹਾਲਾਤ ਮੇਰੇ ਨਾਲ ਵਾਪਰ ਗਏ ਸੀ, ਜੇ ਕਿਸੇ ਆਮ ਬੰਦੇ ਨਾਲ, ਮੈਂ ਕਹਿੰਦਾ ਕਿ ਅਸੀਂ ਐਸ ਪੀ ਡੀ ਵੱਡੇ ਵੱਡੇ ਜਿਹੜੇ ਅਫਸਰ ਉਹਨਾਂ ਅੱਗੇ ਆਕੜ ਜਾਈਦਾ ਸੀ, ਉਹਨਾਂ ਅੱਗੇ ਕਿਰਪਾਨਾਂ ਸਾਡੀਆਂ ਨਿਕਲ ਜਾਂਦੀਆਂ ਸੀ। ਔਰ ਇਹ ਮੇਰੇ ਸਤਿਕਾਰ ਕਮੇਟੀ ਦੇ ਸਿੰਘ ਵੀ ਜਾਣਦੇ ਆ, ਔਰ ਇਹ ਗੁਰੂ ਦਾ ਬਾਣਾ ਪਾ ਕੇ ਇੱਕ ਵੀਰ ਆਏ ਮੇਰੇ ਸਾਹਮਣੇ, ਮੈਂ ਸੱਚ ਪੁੱਛਦੇ ਚਲੋ ਸ਼ਬਦਾਵਲੀ ਜੰਗ ਇਹਨਾਂ ਨਾਲ ਚੱਲੀ, ਇਹਨਾਂ ਨੂੰ ਰੋਕਦੇ ਸੀ ਵੀ ਬਾਣਾ ਪਾ ਕੇ। ਤੇ ਜਿਹੜਾ ਮੇਰੇ ਤੇ ਸਭ ਤੋਂ ਵੱਡਾ ਇਸ਼ੂ ਲਾਇਆ ਗਿਆ, ਉਹ ਵੀ ਮੈਂ ਤੁਹਾਨੂੰ ਬੇਨਤੀ ਆ ਵੀ ਵੀਡੀਓ ਜੇ ਥੋੜ੍ਹੀ ਜਿਹੀ ਲੰਬੀ ਹੋਵੇ ਤੇ ਮਾਫ ਕਰਿਓ। ਤੇ ਵੀਰ ਮੇਰੇ ਜਿਹੜੇ ਵੇਖ ਰਹੇ ਆ, ਮੈਂ ਸੰਗਤ ਨਾਲ ਕੋਈ ਬਚਨ ਸਾਂਝੇ ਕਰਨਾ ਚਾਹੁੰਦਾ, ਬੜੇ ਦਿਨਾਂ ਬਾਅਦ ਅੱਜ ਮੈਂ ਲਾਈਵ ਹੋਇਆ, ਤੇ ਮੇਰੇ ਵੀਰ ਥੋੜ੍ਹੀ ਜਿਹੀ ਵੀਡੀਓ ਸ਼ੇਅਰ ਕਰ ਦਿਓ, ਬੇਨਤੀ ਹੈ ਤੁਹਾਡੇ ਚਰਨਾਂ 'ਚ। ਲਾਈਵ ਦਾ ਤੇ ਮੇਰੇ ਤੇ ਬੜਾ, ਮੇਰੇ ਸਿੰਘ ਵੀ ਕਹਿੰਦੇ ਰਹੇ ਵੀ ਤੂੰ ਲਾਈਵ ਬੜਾ ਹੁੰਦਾ, ਪਰ ਇਹ ਸੰਗਤਾਂ ਦਾ ਸਹਿਯੋਗ ਹੀ, ਪਿਆਰ ਹੀ ਹੋ ਸਕਦਾ ਵੀ ਚਲੋ ਕੋਈ ਸਤਿਗੁਰੂ ਨੇ ਮੇਰਾ ਜਿਹੜਾ ਵਾ ਕੋਈ ਬੜਾ ਵੱਡਾ ਕਸ਼ਟ ਜਿਹੜਾ ਮੇਰੇ ਤੋਂ ਕੱਟਿਆ, ਕਿਸੇ ਢੰਗ ਨਾਲ ਕੱਟਿਆ। ਇਹ ਆਪਾਂ ਪਿਛੋਕੜ ਇਤਿਹਾਸ ਪੜ੍ਹ ਲਈਏ ਗੁਰੂ ਸਾਹਿਬਾਨਾਂ ਦਾ, ਤੇ ਜਦੋਂ ਸੱਤੇ ਤੇ ਬਲਵੰਡ ਨੂੰ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਨਕਾਰਤਾ ਸੀ ਵੱਡੇ ਸਤਿਗੁਰਾਂ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਬਾਬਤ ਬੋਲਣ ਤੇ, ਤੇ ਸੱਤੇ ਬਲਵੰਡ ਦੇ ਨਾ ਮੂੰਹ ਮੱਥੇ ਲੱਗਣ ਦੀ ਗੱਲ ਕਹੀ ਸੀ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵੀ ਇਹਨਾਂ ਦੇ ਕੋਈ ਮੂੰਹ ਮੱਥੇ ਨਾ ਲੱਗੇ, ਤੇ ਜਿਹੜਾ ਇਹਨਾਂ ਨਾਲ ਮੂੰਹ ਮੱਥੇ ਲੱਗੂਗਾ ਜਾਂ ਸਾਡੇ ਕੋਲ ਲੈ ਕੇ ਆਊਗਾ ਇਹਨਾਂ ਨੂੰ, ਉਹਦਾ ਮੂੰਹ ਕਾਲਾ ਕਰਕੇ ਤੇ ਉਹਨੂੰ ਖੋਤੇ ਤੇ ਬਿਠਾ ਕੇ। ਹਾਂਜੀ, ਤੇ ਆਪ ਜੀ ਨੂੰ ਪਤਾ ਹੈ ਕਿ ਭਾਈ ਲੱਧਾ ਜੀ, ਭਾਈ ਨਿਰਮਲ ਸਿੰਘ ਜੀ, ਭਾਈ ਲੱਧਾ ਜੀ ਸੀ, ਭਾਈ ਲੱਧਾ ਜੀ ਲਾਹੌਰ ਤੋਂ ਚੱਲ ਕੇ ਆਏ ਸੀ, ਖੋਤੇ ਤੇ ਬਹਿ ਕੇ ਆਪਣਾ ਮੂੰਹ ਕਾਲਾ ਕਰਕੇ ਤੇ ਸਤਿਗੁਰੂ ਦੇ ਸਨਮੁਖ ਹੋਏ ਸੀ।
ਲਾਹੌਰੋਂ ਚੱਲ ਕੇ ਆਏ, ਖੋਤੇ ਤੇ ਬਹਿ ਕੇ।
ਚਲੋ ਮੈਂ ਉਹਨਾਂ ਸਿੱਖਾਂ ਵਰਗਾ ਤੇ ਨਹੀਂ, ਮੈਂ ਤੇ ਉਹਨਾਂ ਦੀ ਚਰਨ ਧੂੜ ਵਰਗਾ ਵੀ ਨਹੀਂ, ਇੱਕ ਉਦਾਹਰਨ ਆਪ ਜੀ ਨੂੰ ਦਿੱਤੀ ਹੈ। ਮੈਂ ਉਹਨਾਂ ਗੁਰਸਿੱਖਾਂ ਵਰਗਾ ਨਹੀਂ, ਉਹ ਤੇ ਬੜੇ ਬੜੀ ਸਤਿਗੁਰੂ ਪਾਤਸ਼ਾਹ ਜੀ ਦੀ ਪਤਾ ਨਹੀਂ ਕਿੰਨੇ ਜਨਮ ਤੇ ਕਿੰਨੇ ਯੁੱਗ ਉਹਨਾਂ ਨੇ ਬੰਦਗੀ ਕੀਤੀ ਹੋਊ, ਮੈਂ ਉਹਨਾਂ ਸਿੱਖਾਂ ਵਰਗਾ ਤੇ ਨਹੀਂ, ਪਰ ਇੱਕ ਦਿਲੋਂ ਲੈ ਕੇ ਤੁਰਿਆ ਸੀਗਾ। ਮੈਂ ਇੱਕ ਚੀਜ਼ ਤੁਹਾਡੇ ਨਾਲ ਜ਼ਰੂਰ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਕਿਸੇ, ਜੀਓ ਵੀਰ ਜੀ ਮੇਰੀ ਉਮਰ, ਵਾਹਿਗੁਰੂ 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 ਵਾਹਿਗੁਰੂ, ਜਸਵੀਰ ਸਿੰਘ ਜੀ ਮਹਾਰਾਜ ਕਿਰਪਾ ਕਰਨ ਜੀ, ਸਤਿਗੁਰੂ ਸਾਰਿਆਂ ਨੂੰ ਆਪੋ ਆਪਣੀ ਉਮਰ ਜਿਹੜੀ ਆਪਾਂ ਜੀਏ। ਤੇ ਤੁਹਾਡਾ ਪਿਆਰ ਸੀ ਵੀਰ ਜੀ ਆ ਜਿਹੜਾ ਤੁਸੀਂ ਹੁਣ ਕਮੈਂਟਾਂ 'ਚ ਦੱਸ ਰਹੇ ਹੋ, ਤੁਹਾਡਾ ਪਿਆਰ ਹੀ ਸੀ। ਚਲੋ ਜੇ ਚੰਗੇ ਦੀ ਗੱਲ ਕਰੀਏ ਤੇ ਚੰਗਾ ਤੇ ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਿਚਾਰ ਕੀਤੀ। ਆਪਾਂ ਮਾਰੂ ਰੰਗ ਇੱਧਰ ਪੜ੍ਹਦੇ ਹਾਂ, ਕੋਈ ਆਖੇ ਭੂਤਨਾ ਕੋ ਕਹੇ ਬੇਤਾਲਾ, ਤੇ ਉਹਨਾਂ ਨੇ ਜੋ ਸਾਨੂੰ ਮਾਰਗ ਦੱਸਿਆ ਸੀਗਾ ਉੱਤੇ ਚੱਲਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਸੀਗੀ ਵੀ ਸਿੱਖ ਧਰਮ ਦੇ ਹਾਲਾਤ ਕੀ ਨੇ, ਕੀ ਬਣੇ ਹੋਏ ਆ, ਤੇ ਆਪਾਂ ਕਿਉਂ ਨਹੀਂ ਸਾਰਾ ਸਰਬੰਸ ਲੁਟਾ ਦਿੱਤਾ ਗੁਰੂ ਸਾਹਿਬ ਨੇ ਸਾਡੇ ਵਾਸਤੇ, ਤੇ ਕਿਉਂ ਨਹੀਂ ਆਪਾਂ ਮਤਲਬ ਉੱਠਦੇ। ਹਰ ਸਿੱਖ ਨੂੰ ਚਾਹੀਦਾ ਹੈ, ਜਦੋਂ ਆਪਾਂ ਸੜਕਾਂ ਦੇ ਕਿਨਾਰੇ ਖੜੇ ਹੁੰਦੇ ਆ, ਕਿਤੇ ਬਾਜ਼ਾਰਾਂ ਸ਼ਹਿਰਾਂ ਦੇ ਵਿੱਚ ਅਨੇਕਾਂ ਸਿੰਘਾਂ ਨੇ ਦਸਤਾਰਾਂ ਸਜਾਈਆਂ, ਅਨੇਕਾਂ ਸਿੰਘਾਂ ਨੇ ਪੱਗਾਂ ਬੰਨੀਆਂ, ਅਨੇਕਾਂ ਸਿੰਘ ਕਿਰਪਾਨਾਂ ਵਾਲੇ ਤੁਰੇ ਫਿਰਦੇ ਆ, ਤੇ ਮਨ ਦੇ ਵਿੱਚ ਸੋਚਦੇ ਹੁੰਦੇ ਆ ਕਿ ਯਾਰ ਇਹਨਾਂ ਨੇ ਕਦੇ ਆਪਣੇ ਧਰਮ ਵੱਲ ਨੂੰ ਧਿਆਨ ਨਹੀਂ ਮਾਰਿਆ, ਇਹਨਾਂ ਨੂੰ ਸਿੱਖੀ ਬਾਰੇ ਨਹੀਂ ਪਤਾ, ਇਹ ਇਹਨਾਂ ਨੇ ਕਦੀ ਇੱਧਰ ਨੂੰ ਕੁਝ ਕੀ ਸਿੰਘ ਨੇ। ਹੁਣ ਵੀ ਲਾ ਲਓ ਕਿ ਆਪਾਂ ਬਰਗਾੜੀ ਮੋਰਚਾ ਲੱਗਾ ਹੋਇਆ, ਭਾਈ ਧਿਆਨ ਸਿੰਘ ਮੰਡ ਜੀ ਬੈਠੇ ਨੇ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ, ਤੇ ਬਰਗਾੜੀ ਦਾ ਮੋਰਚਾ ਕਦੋਂ ਦਾ ਲੱਗਾ ਹੋਇਆ, ਤੇ ਸਿੰਘ ਕੁਝ ਕੁ ਚਲੋ ਜਾਂਦੇ ਨੇ ਉੱਥੇ, ਤਿੰਨ ਸਾਢੇ ਤਿੰਨ ਸੌ ਦੀ ਤਾਦਾਦ ਦਿਨੇ ਵੀ ਹੋ ਜਾਂਦੀ ਹੈ, ਰਾਤ ਨੂੰ ਵੀ, ਅਸੀਂ ਵੀ ਜਾਂਦੇ ਰਹੇ ਹਾਂ। ਤੇ ਬਰਗਾੜੀ ਵਾਲੇ ਮੋਰਚੇ 'ਚ ਹੀ ਵੇਖੋ ਕਿ ਹੁਣ ਕਿੱਡਾ ਤਕੜਾ ਪੰਜਾਬ ਆ, ਬਾਰਾਂ ਹਜ਼ਾਰ ਜਿਹੜਾ ਵਾ ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਆ, ਬਾਈ ਜ਼ਿਲ੍ਹੇ ਨੇ ਪੰਜਾਬ ਦੇ, ਤੇ ਜੇ ਬਾਰਾਂ ਹਜ਼ਾਰ ਜ਼ਿਲ੍ਹਿਆਂ ਦੇ ਵਿੱਚੋਂ ਵਾਹਿਗੁਰੂ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਇੱਕ ਇੱਕ ਸਿੰਘ ਵੀ ਬਰਗਾੜੀ ਪਹੁੰਚੇ, ਇੱਕ ਇੱਕ ਸਿੰਘ ਦੀ ਅਜੇ ਮੈਂ ਗੱਲ ਕਰ ਰਿਹਾ, ਇੱਕ ਇੱਕ ਸਿੰਘ ਵੀ ਬਰਗਾੜੀ ਪਹੁੰਚੇ ਉਸ ਮੋਰਚੇ ਤੇ, ਤੇ ਪਿਆਰਿਓ ਬਾਰਾਂ ਤੇਰਾਂ ਹਜ਼ਾਰ ਬੰਦਾ ਹੋ ਜਾਂਦਾ ਜੇ ਇੱਕ ਇੱਕ ਵੀ ਪਹੁੰਚੀਏ ਤੇ। ਤੇ ਕਿੰਨੇ ਕੁ ਆਪਾਂ ਬਰਗਾੜੀ ਮੋਰਚੇ ਤੇ ਬੈਠੇ ਆ, ਇਹ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ। ਇਸ ਕਰਕੇ ਮਹਾਰਾਜ ਕਹਿੰਦੇ ਹਨ ਵਿਰਲੇ ਨਾਹੀ ਘੜੇ ਫੈਲ ਫੈਲ ਫਕੜ ਸੰਸਾਰ। ਦੁਨੀਆ ਦੇ ਵਿੱਚ ਸਿੰਘ ਵਿਰਲੇ ਨੇ ਜਿਹੜੇ ਵਿਚਾਰੇ ਆਪਣੇ ਘਰਾਂ ਦੇ ਕਰਜ਼ ਨੂੰ ਵੀ ਨਾਲ ਕਰਦੇ ਨੇ ਤੇ ਗੁਰੂ ਦੀ ਸੇਵਾ ਵਾਸਤੇ ਵੀ ਤਤਪਰ ਹੋਏ ਨੇ, ਬਹੁਤ ਵਿਰਲੇ ਹੀ ਸਿੰਘ ਨੇ। ਅਸੀਂ ਵੀ ਕੁਝ ਉਹਨਾਂ ਦੇ ਵਿੱਚੋਂ ਸੀ ਵੀ ਸਤਿਗੁਰੂ ਦਾ ਇਤਿਹਾਸ ਪੜ੍ਹਿਆ ਸੀ, ਮੰਮੀ ਡੈਡੀ ਸਿਰ ਤੇ ਨਹੀਂ ਰਹੇ ਸ਼ੁਰੂ ਤੋਂ, ਗੁਰੂ ਘਰਾਂ ਦੇ ਵਿੱਚ ਪਲੇ ਸੀ ਤੇ ਗੁਰੂ ਨਾਨਕ ਦੇ ਘਰ ਦਾ ਪ੍ਰਸ਼ਾਦਾ ਪਾਣੀ ਛਕ ਕੇ ਪਲੇ ਸੀ। ਤਾਂ ਕਰਕੇ ਮਨ 'ਚ ਆਉਂਦਾ ਸੀਗਾ ਵੀ ਜਿੱਥੇ ਕਿਤੇ ਬੇਅਦਬੀ ਹੁੰਦੀ ਆ, ਕੋਈ ਸਿੱਖ ਦੀ ਦਸਤਾਰ ਦੇ ਉੱਤੇ ਉਂਗਲ ਚੁੱਕਦਾ ਹੈ, ਕੋਈ ਕਿਸੇ ਦੀ ਧੀ ਭੈਣ ਨੂੰ ਗੰਦਾ ਕਮੈਂਟ ਕਰਦਾ, ਸਕੂਲਾਂ ਕਾਲਜਾਂ ਦੇ ਅੱਗੇ ਜਾ ਕੇ ਮੁੰਡੇ ਖਲੋ ਜਾਂਦੇ ਨੇ। ਉਹ ਸੱਚਾਈ ਦੀ ਗੱਲ ਕਰਨਾ ਚਾਹੁੰਦੇ ਸੀ। ਗੱਲ ਵਿੱਚੋਂ ਮੈਂ ਕੋਈ ਆਪਣਾ ਨਾਂ ਨਹੀਂ ਸੀ ਬਣਾਉਣਾ ਚਾਹੁੰਦਾ, ਕੋਈ ਮੈਂ ਪੈਸਾ ਨਹੀਂ ਸੀ ਇਕੱਠਾ ਕਰਨਾ ਚਾਹੁੰਦਾ, ਸਿਰਫ ਸੱਚਾਈ ਜਿਹੜੀ ਸੀਗੀ ਉਹਦੇ ਉੱਤੇ ਚੱਲਣਾ ਚਾਹੁੰਦੇ ਸੀ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ। ਤੇ ਚਲੋ ਜੋ ਵੀ ਮੇਰੇ ਨਾਲ ਹੋਇਆ, ਮੈਂ ਕਹਿੰਦਾ ਵੀ ਆਪਣੇ ਭਰਾ ਨੇ ਜੋ ਕੀਤਾ ਉਹਨਾਂ ਨੇ ਠੀਕ ਆ, ਕੋਈ ਗੱਲ ਨਹੀਂ। ਇਹ ਘਰਾਂ ਦੇ ਵਿੱਚ ਭਰਾ ਭਰਾਵਾਂ ਦੀਆਂ ਕਿਰਪਾਨਾਂ ਚੱਲ ਪੈਂਦੀਆਂ, ਘਰਾਂ ਦੇ ਵਿੱਚ ਭਰਾਵਾਂ ਦੀਆਂ ਡਾਂਗਾਂ ਚੱਲ ਪੈਂਦੀਆਂ। ਤੇ ਇੱਕ ਗੱਲ ਮੈਂ ਜ਼ਰੂਰ, ਬਾਬਾ ਮੇਜਰ ਸਿੰਘ ਨੇ ਵੀਡੀਓ ਵੇਖਣੀ ਹੈ ਤੇ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਬਾਬਾ ਮੇਜਰ ਸਿੰਘ ਨੂੰ ਕਿ ਬਾਬਾ ਮੇਜਰ ਸਿੰਘ ਜੀ, ਬਾਣਾ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਦਿੱਤਾ ਸੀ। ਮੈਂ ਤੁਹਾਡੀ ਗੱਲ ਨਹੀਂ ਕਰਦਾ, ਮੈਂ ਅੱਜ ਫਿਰ ਗੱਲ ਕਰਾਂਗਾ ਕਿ ਜਿਹੜੇ ਉਹ ਤੁਹਾਡੇ ਨਾਲ ਸਿੰਘ ਸੀਗੇ ਉਹਨਾਂ ਦੇ ਵਿੱਚ ਸਿੱਖੀ ਦਾ ਇੱਕ ਕਣਕਾ ਵੀ ਨਹੀਂ ਜੇ ਹੈਗਾ, ਇਹ ਸੱਚਾਈ ਜੇ। ਤੁਹਾਡਾ ਸੁਭਾਅ, ਚਲੋ ਤੁਸੀਂ ਮੇਰੇ ਦੇ ਉੱਤੇ ਉੱਤੇ ਡਿੱਗ ਕੇ ਮੈਨੂੰ ਲੰਮੇ ਪੈ ਕੇ ਮੇਰੇ ਉੱਤੇ ਤੁਸੀਂ ਮੈਨੂੰ ਬਚਾਇਆ, ਉਦੋਂ ਤੁਸੀਂ ਸਿੰਘਾਂ ਨੂੰ ਵੀ ਕਿਹਾ, ਪਰ ਆਪਾਂ ਜਥੇ ਦੇ ਮੁਖੀ ਆ ਦਲ ਦੇ, ਤੇ ਜੇ ਤੁਹਾਡਾ ਵੀ ਬਚਨ ਕੋਈ ਨਾ ਮੰਨੇ ਤੇ ਗੱਲ ਮਾੜੀ ਹੈ। ਤੇ ਜਿਹੋ ਜਿਹੇ ਬਚਨ ਉਹਨਾਂ ਨੇ ਮੇਰੇ ਨਾਲ ਤੁਹਾਡੇ ਸਿੰਘਾਂ ਨੇ ਗੱਡੀ ਦੇ ਵਿੱਚ ਕੀਤੇ, ਫਿਰ ਮੈਂ ਅੱਜ ਇਹ ਗੱਲ ਦੁਹਰਾ ਦਿਆਂ, ਮੈਂ ਕਿਸੇ ਕੋਲੋਂ ਕੋਈ ਹਮਦਰਦੀ ਨਹੀਂ ਲੈਣਾ ਚਾਹੁੰਦਾ ਝੂਠੀ। ਮੇਰੀਆਂ ਧੀਆਂ ਬਾਬਤ ਬਾਬਾ ਮੇਜਰ ਸਿੰਘ ਜੀ ਤੁਹਾਡੇ ਸਿੰਘਾਂ ਨੇ ਮੈਨੂੰ ਮੰਦਾ ਚੰਗਾ ਬੋਲਿਆ ਮੇਰੀਆਂ ਧੀਆਂ ਬਾਬਤ। ਔਰ ਤੁਹਾਡਾ ਡਰਾਈਵਰ ਜਿਹੜੀ ਗੱਡੀ ਦੇ ਵਿੱਚ ਤੁਸੀਂ ਬਿਠਾਇਆ ਸੀ ਮੈਨੂੰ, ਉਸ ਗੱਡੀ ਦਾ ਜਿਹੜਾ ਡਰਾਈਵਰ ਸੀ ਉਹਨੂੰ ਪੁੱਛ ਲਿਓ ਵੀ ਉਹਨੇ ਕਿਹਾ ਵੀ ਇਹਦੀ ਧੀ ਕਿੰਨੇ ਸਾਲ ਦੀ ਹੈ, ਇਹਨੂੰ ਏਦਾਂ ਲਿਆਓ, ਮੈਂ ਸੰਗਤ ਦੇ ਵਿੱਚ ਗੱਲ ਕਰ ਰਿਹਾ ਵੀ ਏਦਾਂ ਲਿਆਓ ਇਹਨੂੰ ਤੇ ਉਹਦੇ ਨਾਲ ਮੈਂ ਏਦਾਂ ਕਰਾਂਗਾ। ਮੈਂ ਅੱਜ ਆਪਣੇ ਘਰ ਦੇ ਵਿੱਚ ਬੈਠਾ, ਸਰਕਾਰ ਕਮੇਟੀ ਮੈਨੂੰ ਰੱਖੇ ਸੇਵਾ ਦੇ ਨਾਲ ਨਾ ਰੱਖੇ ਸੇਵਾ ਤੇ ਮੈਂ ਕਰਨੀ ਹੈ ਗੁਰੂ ਸਾਹਿਬ ਦੀ ਕਰੂੰਗਾ, ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਕਰੂੰਗਾ। ਕੋਈ ਕਿਸੇ ਦੇ ਪਿਓ ਦੀ ਸਿੱਖੀ ਤੇ ਨਹੀਂ ਗੀ ਵੀ ਮੈਨੂੰ ਕੋਈ ਡੱਕੂਗਾ ਵੀ ਤੂੰ ਕੰਮ ਨਹੀਂ ਕਰ ਸਕਦਾ, ਸੇਵਾ ਨਹੀਂ ਕਰ ਸਕਦਾ। ਇਹ ਕਲਗੀਧਰ ਪਾਤਸ਼ਾਹ ਜਿੰਨੇ ਦੂਜਿਆਂ ਦੇ ਗੁਰੂ ਸਾਡੇ ਵੀ ਆ। ਤੇ ਜੋ ਬਾਬਾ ਮੇਜਰ ਸਿੰਘ ਜੀ ਤੁਹਾਡੇ ਸਿੰਘਾਂ ਨੇ ਬਾਣੇ ਦੇ ਵਿੱਚ ਇਹ ਕਾਰਜ ਕੀਤਾ, ਕੋਈ ਆਮ ਬੰਦਾ ਮੇਰੇ ਨਾਲ ਇਹ ਕੰਮ ਕਰਦਾ, ਮੈਨੂੰ ਇਹੋ ਜਿਹੇ ਅਪਸ਼ਬਦ ਬੋਲਦਾ, ਆਮ ਬੰਦਾ ਮੇਰੇ ਨਾਲ ਇਹੋ ਜਿਹੇ, ਜੇ ਆਪਾਂ ਬਾਣੇ ਦੀ ਗੱਲ ਕਰੀਏ, ਮੈਂ ਤੇ ਜਿਹੜਾ ਤੁਹਾਡੇ ਜਿਹੜਾ ਮੇਰੇ ਤੇ ਐਲੀਗੇਸ਼ਨ ਲਾਇਆ ਗਿਆ ਨਾ ਵੀ ਉਹ ਸਿੰਘ ਦਾ ਦਮਾਲਾ ਵਧਾਇਆ, ਮੇਰੇ ਕੋਲ ਵੀਡੀਓ ਹੈਗੀ ਜੇ ਲੱਭ ਲਈ ਆ, ਮੈਂ ਨਸ਼ਰ ਕਰ ਸਕਦਾ ਕਿ ਮੈਂ ਦਮਾਲੇ ਉਹ ਫਰਲਾ ਨਹੀਂ ਜੇ ਵਧਾਇਆ।
ਫਰਲਾ ਦਮਾਲਾ ਸਿਰ ਤੇ ਆ ਸਿੰਘ ਦੇ, ਮੇਰੇ ਕੋਲ ਵੀਡੀਓ ਹੈਗੀ ਜੇ, ਔਰ ਜੇ ਮੈਨੂੰ ਕੋਈ ਵੀਰ ਗੁਰਮੁਖ ਕਹਿਣ ਤੇ ਮੈਂ ਉਹਨਾਂ ਦੇ WhatsApp ਤੇ ਭੇਜ ਸਕਦਾ, ਮੇਰੇ ਕੋਲ ਵੇਖ ਸਕਦੇ ਹੋ ਤੁਸੀਂ ਕਿ ਜਿਹੜਾ ਮੇਰੇ ਤੇ ਐਲੀਗੇਸ਼ਨ ਲਾਇਆ ਗਿਆ। ਹਾਂ, ਮੈਂ ਮੰਗਣ ਤੋਂ ਜ਼ਰੂਰ ਡੱਕਿਆ ਕਿ ਕਲਗੀਧਰ ਪਾਤਸ਼ਾਹ ਦਾ ਬਾਣਾ ਪਾ ਕੇ ਚੰਦ ਤੋੜੇ ਮੱਥੇ ਦੇ ਉੱਤੇ ਲਾ ਕੇ ਤੇ ਫਰਲੇ ਛੱਡ ਕੇ ਆਪਾਂ ਦੁਕਾਨਾਂ ਦੇ ਉੱਤੋਂ ਦਸ ਦਸ ਰੁਪਈਏ ਮੰਗਦੇ ਚੰਗੇ ਨਹੀਂ ਲੱਗਦੇ, ਇਹ ਗੱਲਾਂ ਮੈਂ ਜ਼ਰੂਰ ਕਹੀਆਂ, ਠੀਕ ਆ ਜੀ। ਤੇ ਜਿਹੜੀ ਗੱਲ ਨੌਧ ਸਿੰਘ ਦੀ ਸਮਾਧ ਦੀ ਮੈਂ ਕੀਤੀ ਸੀ, ਜਿਹਦੇ ਉੱਤੇ ਮਤਲਬ ਕਾਫੀ ਸਿੰਘਾਂ ਨੇ ਵਿਚਾਰ ਕੀਤੀ ਸੀ, ਉਹ ਵੀ ਮੈਂ ਵੀਡੀਓ ਵੇਖੀ ਸੀ ਪਹਿਲਾਂ, ਨਾਲ ਵੀਡੀਓ ਅਟੈਚ ਕਰਕੇ ਪਾਈ, ਮੈਂ ਬਗੈਰ ਸਬੂਤ ਤੋਂ ਗੱਲ ਨਹੀਂ ਜੇ ਕਰਦਾ ਕੋਈ। ਅੱਜ ਵੀ ਉਹ ਵੀਡੀਓ YouTube ਤੋਂ ਮਿਲ ਸਕਦੀ ਆ, ਜਿਹੜੀ ਵੀਡੀਓ ਵੇਖ ਕੇ ਤੇ ਮੈਂ ਬਾਬੇ ਨੌਧ ਸਿੰਘ ਦੀ ਸਮਾਧ ਤੇ ਬੋਲਿਆ ਸੀ ਕਿ ਉੱਥੇ ਦੋ ਲਾਈਨਾਂ, ਇਹ ਸਬੂਤ ਨੇ, ਇਹਨਾਂ ਸਬੂਤਾਂ ਦੇ ਆਧਾਰ ਤੇ ਬੋਲਿਆ ਸੀ ਮੈਂ। ਤੇ ਜਿੱਥੇ ਤੱਕ ਕੋਈ ਜਾਤ ਬਰਾਦਰੀ ਦੀ ਆਪਾਂ ਗੱਲ ਕਰੀਏ, ਇਹ ਤੇ ਸਾਰੇ ਮੇਰੇ ਵੀਰ ਜਾਣੂ ਨੇ ਸਿੱਖੀ ਦੇ ਸਿਧਾਂਤ ਤੋਂ ਵੀ ਜਾਤਾਂ ਪਾਤਾਂ ਦੇ ਉੱਤੇ ਅੱਜ ਵੀ ਅਸੀਂ ਕਰਦੇ ਹਾਂ, ਸਾਡੇ ਮਨਾਂ ਦੇ ਅੰਦਰੋਂ ਇਹ ਮੈਲ ਨਹੀਂ ਜਾਂਦੀ, ਹੰਗਤਾ ਨਹੀਂ ਜਾਂਦੀ ਸਾਡੇ ਮਨਾਂ ਚੋਂ, ਇਹ ਚੱਲਦਾ। ਤੇ ਉਹਦੇ ਉੱਤੇ ਮੈਂ ਬੋਲਿਆ ਸੀ, ਚਲੋ ਸੱਚ ਕੌੜਾ ਲੱਗਾ, ਉਹ ਸੱਚ ਦੀ ਸਜ਼ਾ ਮੈਨੂੰ ਮਿਲ ਗਈ ਜੋ ਵੀ ਆ। ਪਰ ਜੋ ਕੁਛ ਮੇਰੇ ਨਾਲ ਹਾਲਾਤ ਕੀਤੇ, ਜੇ ਮੈਂ ਮੈਂ ਕਹਿ ਲਓ ਵੀ ਸਿੱਖੀ ਦੇ ਬਾਣੇ ਦੀ ਬੇਅਦਬੀ ਕਰਦਾ ਸੀ, ਤੇ ਜਦੋਂ ਮੈਨੂੰ ਸਿੰਘਾਂ ਨੇ ਕੁੱਟਮਾਰ ਕੀਤੀ, ਮੈਂ ਤਾਂ ਇਹਨਾਂ ਕਿਸੇ ਨਾਲ ਕੀਤਾ ਵੀ ਨਹੀਂ, ਜਿਹੜੇ ਹਾਲਾਤ ਮੇਰੇ ਕੀਤੇ ਮੈਂ ਤਾਂ ਕਦੀ ਇਹਨਾਂ ਕੀਤਾ ਨਹੀਂ ਕਿਸੇ ਸਿੱਖ ਨਾਲ ਏਦਾਂ। ਅਸੀਂ ਜਥੇ ਦੇ ਵਿੱਚ ਜਾਂਦੇ ਹਾਂ, ਕਈ ਕਈ ਸਿੰਘ ਸਾਡੇ ਨਾਲ ਗਰਮ ਖਿਆਲੀ ਹੁੰਦੇ ਆ, ਗਰਮ ਬੋਲਦੇ ਜ਼ਰੂਰ ਆ, ਹਾਂ ਦਬਕਾ ਮਾਰਦੇ ਰਹੇ ਆ, ਪਰ ਕਦੀ ਕਿਸੇ ਨਾਲ ਇੰਨਾ ਹੱਥੋਂ ਪਾਈ ਹੋ ਕੇ ਉਹਦੀ ਦਸਤਾਰ ਦੀ, ਉਹਦੀ ਕਕਾਰ ਦੀ, ਮੈਂ ਆਪਣੀ ਗੱਲ ਕਰਦਾ ਕਿ ਜਦੋਂ ਦਾ ਜਥੇ ਦੀ ਸੇਵਾ ਕਰਨ ਡਿਆ, ਸੱਚ ਪੁੱਛਦੇ ਤੇ ਮੈਂ ਰੋਡ ਤੇ ਜਾਂਦਿਆਂ ਕਦੀ ਸਿੱਖ ਨਾਲ ਕਿਸੇ ਨਾਲ ਲੜਿਆ ਵੀ ਨਹੀਂ ਜੇ। ਕੋਈ ਗੱਲਬਾਤ ਹੋ ਜੇ ਕੋਈ ਸਿੱਖ, ਚਲੋ ਕਿਸੇ ਨਾਲ ਮਨੁੱਖਤਾ ਸਾਰੀ ਉਹ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੀ ਆ, ਅੰਦਰ ਇਨਸਾਨੀਅਤ ਰੱਖ ਕੇ ਮੈਂ ਤੇ ਕਦੀ ਨਜਾਇਜ਼ ਕਿਸੇ ਨਾਲ ਲੜਨ ਦੀ ਵੀ ਕੋਸ਼ਿਸ਼ ਨਹੀਂ ਕੀਤੀ, ਸਿਰ ਤੋਂ ਪਾਣੀ ਟੱਪ ਜੇ। ਤੇ ਜਿਹੜੇ ਨਿਹੰਗਾ ਸਿੰਘਾਂ ਨੇ ਭਾਈ ਸਾਹਿਬ ਬਾਬਾ ਮੇਜਰ ਸਿੰਘ ਜੀ, ਮੈਂ ਤੇ ਤੁਹਾਡੇ ਕੋਲੋਂ ਵੀ ਬਚਦਾ ਹੀ ਫਿਰਦਾ ਸੀ, ਕਿਉਂਕਿ ਮੇਰੇ ਵੀ ਸਿਰ ਤੇ ਦਸਤਾਰ ਸੀ ਤੇ ਮੈਨੂੰ ਪਤਾ ਸੀ ਵੀ ਇਹ ਭਰਾ ਮਾਰੂ ਜੰਗ ਦਾ ਨਾਂ ਆ ਜਾਣਾ। ਹਾਂਜੀ, ਮੈਂ ਨਹੀਂ ਸੀ ਚਾਹੁੰਦਾ ਤੁਹਾਡੇ ਨਾਲ ਲੜਨਾ। ਚਲੋ ਜੋ ਵੀ ਕੁਛ ਮੇਰੇ ਨਾਲ ਹੋਇਆ, ਮੈਂ ਮੈਂ ਤੇ ਇੱਥੇ ਫਿਰ ਮੰਨ ਲੈਂਦਾ ਵੀ ਮੇਰਾ ਆਪਣਾ ਔਗਣ ਹੋਊਗਾ ਕੋਈ, ਮੇਰੇ 'ਚ ਹੰਗਤਾ ਹੋ ਸਕਦੀ ਆ, ਮੈਂ ਹੰਕਾਰ ਵਸ ਹੋ ਕੇ ਕੁਝ ਗੱਲਾਂ ਕੀਤੀਆਂ ਹੋਣਗੀਆਂ ਸੰਗਤ ਦੇ ਵਿੱਚ ਜਿਹੜੀਆਂ ਪਰਮੇਸ਼ਰ ਨੂੰ ਭਾਈਆਂ ਨਹੀਂ। ਤੇ ਮਹਾਰਾਜ ਦੀ ਬਾਣੀ ਵੀ ਕਹਿੰਦੀ ਆ, ਹਰ ਜੀਉ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਉਹਨੂੰ ਅਕਾਲ ਪੁਰਖ ਨੂੰ ਹੰਕਾਰ ਨਹੀਂ ਭਾਉਂਦਾ। ਤੇ ਠੀਕ ਆ, ਮੇਰੇ ਹੰਕਾਰ ਦੀ ਕੋਈ ਸਜ਼ਾ ਮੈਨੂੰ ਮਿਲ ਗਈ, ਪਰਮੇਸ਼ਰ ਨੇ ਦੇ ਦਿੱਤੀ। ਤੇ ਚਲੋ ਇਸ ਗੱਲ ਦਾ ਮੈਨੂੰ ਮਾਣ ਵੀ ਆ ਵੀ ਮੈਂ ਕਿਸੇ ਕੋਲੋਂ ਕੁੱਟ ਕੋਈ ਜਾਂ ਜੋ ਕੁਛ ਮੇਰੇ ਨਾਲ ਹੋਇਆ ਕਿਸੇ ਮੇਰੇ ਨਾਲ ਕੀਤਾ ਤੇ ਬਾਣੇ ਵਾਲਿਆਂ ਨੇ, ਪਰ ਜਿਹੜੇ ਬਾਬਾ ਮੇਜਰ ਸਿੰਘ ਜੀ ਆਪ ਜੀ ਦੇ ਨਾਲ ਸਿੰਘ ਨੇ, ਮੈਂ ਬੇਨਤੀ ਕਰਾਂ ਆਪ ਜੀ ਨੂੰ, ਉਹਨਾਂ ਸਿੰਘਾਂ ਨੂੰ ਜ਼ਰੂਰ ਕੁਛ ਨਾ ਕੁਛ ਸਮਝਾਓ, ਗੁਰਮਤਿ ਦੀ ਦਾਤ ਦਿਓ। ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਕਿ ਇਹਨਾਂ ਸਿੰਘਾਂ ਦੇ ਵਿੱਚ ਕਣਕਾ ਮਾਤਰ ਵੀ ਸਿੱਖੀ ਨਹੀਂ ਜੇ ਹੈਗੀ ਇਹ ਬਾਣੇ 'ਚ। ਅਸੀਂ ਆਮ ਆ, ਮੇਰੇ ਭਾਈ ਸਾਹਿਬ ਬਾਣੇ 'ਚ ਰਹਿੰਦੇ ਆ, ਨਿਹੰਗ ਸਿੰਘ ਬਾਣਾ ਪਾਉਂਦੇ ਆ। ਅੱਜ ਮੈਨੂੰ ਉਹ ਕਹਿ ਰਹੇ ਸੀ ਵੀ ਰਣਜੀਤ ਸਿੰਘ ਆ, ਜੇ ਤੂੰ ਬਾਣੇ 'ਚ ਹੁੰਦਾ ਤੇ ਤੇਰੇ ਨਾਲ ਇਹ ਗੱਲ। ਮੈਂ ਇਸ ਬਾਣੇ ਨੂੰ ਬੜਾ ਉੱਚਾ ਸੁੱਚਾ ਸਮਝਦਾ ਜੀ।
ਅੱਜ ਕੋਈ ਜੋ ਮੈਨੂੰ ਮਰਜ਼ੀ ਕਹੀ ਜਾਵੇ, ਮੈਂ ਇਸ ਬਾਣੇ ਨੂੰ ਬੜਾ ਉੱਚਾ ਸਮਝਦਾ ਜੇ। ਇਹ ਬਾਣਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਬਖਸ਼ਿਆ ਹੋਇਆ, ਜਿਹੜੇ ਕਲਗੀਧਰ ਪਾਤਸ਼ਾਹ ਨੇ ਅੱਠ ਮਹੀਨੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ ਤੇ ਉਹਨਾਂ ਦੇ ਅੱਗੇ ਗੋਡੇ ਨਹੀਂ ਟੇਕੇ। ਇਹ ਉਸ ਗੁਰੂ ਕਲਗੀਧਰ ਪਾਤਸ਼ਾਹ ਦਾ ਬਾਣਾ। ਸਰਸਾ ਨਦੀ ਦੇ ਕੰਢੇ ਦੇ ਉੱਤੇ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵਿਛੜ ਜਾਂਦਾ ਹੈ ਸਤਿਗੁਰੂ ਦਾ, ਤੇ ਸਤਿਗੁਰੂ ਪਾਤਸ਼ਾਹ ਨੇ ਆਪਣੇ ਪਰਿਵਾਰ ਨੂੰ ਵੇਖਣ ਵਾਸਤੇ ਚਾਰ ਸਿੰਘਾਂ ਨੂੰ ਨਹੀਂ ਭੇਜਿਆ, ਲੱਭਣ ਵਾਸਤੇ ਨਹੀਂ ਭੇਜਿਆ। ਬੱਚੇ ਸੂਬੇ ਸਰਹੰਦ ਦੀ ਗ੍ਰਿਫਤ ਵਿੱਚ ਆ ਗਏ ਤੇ ਸਤਿਗੁਰੂ ਨੇ ਉਹਨੂੰ ਕੋਈ ਮੈਸੇਜ ਨਹੀਂ ਭੇਜਿਆ ਵੀ ਮੈਂ ਤੇਰੇ ਨਾਲ ਕੰਪਰੋਮਾਈਜ਼ ਕਰ ਲੈਣਾ, ਮੈਂ ਤੇਰੀਆਂ ਵਿਚਾਰਾਂ ਨਾਲ ਸਹਿਮਤ ਹੋ ਜਾਣਾ। ਇਹ ਉਸ ਗੁਰੂ ਦਾ ਬਾਣਾ ਹੈ ਜਿਹੜਾ ਕਿਸੇ ਅੱਗੇ ਝੁਕਿਆ ਨਹੀਂ ਸੀ। ਮੇਰੇ ਭਾਈ ਸਾਹਿਬ ਨੇ ਮੈਨੂੰ ਕਿਹਾ, ਰਣਜੀਤ ਸਿੰਘ ਅੱਜ ਬਾਣਾ ਪਾ ਲੈ। ਮੈਂ ਕਿਹਾ ਬਾਣਾ ਬੜਾ ਉੱਚਾ ਸੁੱਚਾ ਨਿਰਮਲ ਸਿਆ, ਇਹ ਬਾਣਾ ਪਾ ਕੇ ਆਪਾਂ ਗਲਤੀ ਨਹੀਂ ਕਰ ਸਕਦੇ, ਰੰਚਕ ਮਾਤਰ ਵੀ ਗਲਤੀ ਨਹੀਂ ਕਰ ਸਕਦੇ। ਕਲਗੀਧਰ ਪਾਤਸ਼ਾਹ ਦਾ ਬਖਸ਼ਿਆ ਬਾਣਾ। ਮੇਰੀਆਂ ਗੱਲਾਂ ਨੂੰ ਕੋਈ ਪਖੰਡ ਸਮਝ ਲਿਓ, ਮੇਰੀਆਂ ਗੱਲਾਂ ਨੂੰ ਕੋਈ ਸੰਗਤ ਦਾ ਪਿਆਰ ਲੈਣ ਵਾਲਾ, ਕੋਈ ਪੈਸੇ ਇਕੱਠੇ ਕਰਨ ਵਾਲਾ, ਜੋ ਮਰਜ਼ੀ ਸਮਝ ਲਿਓ ਵੀ ਜੋ ਲੋਕ ਅੱਜ ਕਹਿੰਦੇ ਆ, ਜੋ ਲੋਕਾਂ ਦੀ ਭਾਵਨਾ ਹੋ ਗਈ ਹੈ ਨਾ, ਜੋ ਲੋਕ ਕਹਿਣਾ ਸ਼ੁਰੂ ਕਰ ਦਿੰਦੇ ਆ ਵੀ ਇਹ ਪੈਸੇ ਕਰਕੇ ਡਿਆ ਜੀ, ਇਹ ਏਦਾਂ ਕਰਕੇ ਡਿਆ। ਜਿਹੜਾ ਵੀ ਬੰਦਾ ਕੋਈ ਸਿੱਖੀ ਦੇ, ਪਹਿਲਾਂ ਤਾਂ ਸਿੱਖੀ ਦਾ ਪ੍ਰਚਾਰ ਨਹੀਂ ਹੁੰਦਾ, ਤੇ ਜੇ ਪ੍ਰਚਾਰ ਨੂੰ ਕੋਈ ਤੁਰਦਾ ਮਨ ਮਾਰ ਕੇ, ਤੇ ਫਿਰ ਕਹਿੰਦੇ ਜੀ ਇਹ ਪੈਸੇ ਇਕੱਠੇ ਕਰਦਾ ਜੀ, ਇਹ ਡਾਲਰ ਇਕੱਠੇ ਕਰਨ ਵਾਸਤੇ ਤੁਰਿਆ। ਹਰ ਇੱਕ ਨੂੰ ਇੱਕੋ ਛਾਬੇ 'ਚ ਤੋਲੀ ਜਾਂਦੇ ਆ। ਮੈਂ ਬਾਣੇ ਦਾ ਸਤਿਕਾਰ ਕਰਦਾ ਸੀ ਵੀ ਇਹ ਬਾਣਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਬਖਸ਼ਿਆ, ਤੇ ਨਿਹੰਗ ਸਿੰਘਾਂ ਨੇ ਆਪ ਕਿਹਾ ਕਿ ਇਹ ਬਾਣਾ ਜਿਹੜਾ ਫਰਲਾ ਵਾ ਸਿਰ ਤੇ, ਇਹ ਫਰਲਾ ਕਲਗੀਧਰ ਪਾਤਸ਼ਾਹ ਦੇ ਸੁਪੁੱਤਰ ਬਾਬਾ ਫਤਿਹ ਸਿੰਘ ਦਾ। ਤੇ ਮੈਂ ਉਹਨਾਂ ਹੀ ਪਿਆਰਿਆਂ ਦੇ ਕੋਲੋਂ ਹੱਥ ਜੋੜ ਕੇ ਖਿਮਾ ਮੰਗ ਕੇ ਬੇਨਤੀ ਕਰਦਾ ਹਾਂ, ਮੈਨੂੰ ਦੱਸਿਓ ਕਿ ਕੀ ਬਾਬਾ ਫਤਿਹ ਸਿੰਘ ਜੀ ਇਹ ਬਾਣਾ ਸਜਾ ਕੇ ਜਾਂਦੇ ਸੀ ਦੁਕਾਨਾਂ ਤੇ ਮੰਗਣ ਵਾਸਤੇ? ਮੇਰੇ ਕੋਲ ਵੀਡੀਓ ਪਈਆਂ, ਮੈਂ ਬਟਾਲਾ ਰੋਡ ਤੋਂ ਮੰਗਦੇ ਫੜੇ ਪੰਜ ਪੰਜ ਸੱਤ ਸੱਤ ਸਿੰਘ ਬਾਣਿਆਂ ਦੇ ਵਿੱਚ। ਮੇਰੇ ਭਾਈ ਸਾਹਿਬ ਨੇ ਇੱਥੇ ਸਾਡੇ ਲਾਗੇ ਪਿੰਡ ਘਮਾਣਾ, ਇੱਥੋਂ ਨਿਹੰਗ ਸਿੰਘ ਮੰਡੀਆਂ ਦੇ ਵਿੱਚੋਂ ਜਾ ਕੇ ਬੇਇੱਜ਼ਤੀ ਕਰਵਾ ਕੇ ਇਹ ਬਾਣਾ ਪਾ ਕੇ, ਕੀ ਕੀ ਇਹ ਜਾਇਜ਼ ਆ? ਜਾਇਜ਼ ਆ ਇਹ ਬਾਣਾ ਪਾ ਕੇ ਆਪਾਂ ਏਦਾਂ? ਜਿਹੜੀ ਸੰਗਤ ਨੂੰ ਨਹੀਂ ਸੀ ਪਤਾ, ਵੀਡੀਓ ਲੰਬੀ ਹੋ ਜੇ ਮੇਰੇ ਵੀਰ ਵੇਖਿਓ ਜ਼ਰੂਰ, ਬੇਨਤੀ ਤੁਹਾਡੇ ਚਰਨ, ਜਿਹੜੀ ਸੰਗਤ ਨੂੰ ਨਹੀਂ ਸੀ ਪਤਾ ਮੇਰੇ ਬਾਬਤ, ਮੈਂ ਕਿਸੇ ਦਾ ਫਰਲਾ ਨਹੀਂ ਜੇ ਵਧਾਇਆ। ਮੈਂ ਕੋਈ ਬਾਣਾ ਜ਼ਰੂਰ ਮੈਂ ਕਿਹਾ ਸੀ ਵੀਡੀਓ ਦੇ ਵਿੱਚ ਵੀ ਅੱਗੇ ਤੇ ਅਸੀਂ ਮਾਫੀ ਮੰਗਾ ਕੇ, ਕਈ ਸਿੰਘ ਸੀ ਜਿਹਨਾਂ ਨੂੰ ਅਸੀਂ ਫੜਦੇ ਸੀ ਉਹ ਮਾਫੀ ਮੰਗ ਲੈਂਦੇ ਸੀ ਵੀ ਨਹੀਂ ਅੱਗੇ ਤੋਂ ਮੰਗਦੇ। ਤੇ ਜਿੱਦਣ ਜਿਹੜੇ ਸਿੰਘ ਦੇ ਬਾਬਤ ਮੈਨੂੰ ਕੁੱਟਿਆ ਗਿਆ ਜੀ, ਮੈਂ ਵੀ ਸੰਗਤ ਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਨਿਹੰਗ ਸਿੰਘ ਦੇ ਬਾਬਤ ਮੈਨੂੰ ਕੁੱਟਿਆ ਗਿਆ, ਮੈਨੂੰ ਮਾਰਿਆ ਗਿਆ, ਉਹ ਨਿਹੰਗ ਸਿੰਘ ਅਠਾਸੀ ਫੁੱਟ ਦੁਕਾਨ ਤੇ ਮੰਗ ਰਿਹਾ ਸੀ ਰੋਡ ਤੇ। ਉਹਦੇ ਨਾਲ ਪਹਿਲਾਂ ਕਿ ਸਿੰਘ ਨੇ ਵਿਚਾਰ ਵੀ ਕੀਤੀ, ਉਹਨੇ ਉਹਨੂੰ ਵੀ ਮੰਦੇ ਚੰਗੇ ਸ਼ਬਦ ਬੋਲੇ। ਫਿਰ ਮੈਂ ਉਹਨਾਂ ਉੱਥੇ ਅਠਾਸੀ ਫੁੱਟ ਦੇ ਉੱਤੇ ਕੋਈ ਵੀਡੀਓ ਨਹੀਂ ਵੇਖ ਲਓ ਬਣੀ, ਉੱਥੋਂ ਉਹਨੂੰ ਬਿਠਾ ਕੇ ਮੈਂ ਗੱਡੀ ਦੇ ਵਿੱਚ ਤੇ ਮੈਂ ਘਰੇ ਲੈ ਆਂਦਾ। ਠੀਕ ਆ ਜੀ, ਜਿਹੜਾ ਦਮਾਲਾ ਉਹਦਾ ਢਿੱਲਾ ਹੋਇਆ ਜਾਂ ਕੋਈ ਮਤਲਬ ਕੋਈ ਲੜ ਉਹਦਾ ਖਿਸਕਿਆ ਹੋਊਗਾ, ਉਹ ਮੈਂ ਫੜ ਕੇ ਨਹੀਂ ਲਾਹਿਆ। ਉਹਦੇ ਹੱਥ ਦੇ ਵਿੱਚ ਕਿਰਪਾਨ ਸੀ, ਮੈਂ ਡਰਦਾ ਸੀ ਵੀ ਇਹ ਕਿਰਪਾਨ ਨਾ ਮਾਰ ਦੇ ਕਿਤੇ, ਤੇ ਉਹਦੀ ਕਿਰਪਾਨ ਨੂੰ ਪਹਿਲਾਂ ਹੱਥ ਪਾਇਆ, ਹੱਥੋਂ ਪਾਈ ਹੁੰਦਿਆਂ ਉਹਦਾ ਦਮਾਲਾ ਢਿੱਲਾ ਹੋਇਆ। ਮੈਂ ਉਹਦੇ ਲੜ ਨੂੰ, ਮੈਂ ਇੰਨਾ ਮੂਰਖ ਨਹੀਂ ਹੈਗਾ ਕਿ ਇੱਕ ਦਸਤਾਰ ਮੈਂ ਸਿਰ ਤੇ ਬੰਨ੍ਹਾਂ ਤੇ ਦੂਜੇ ਦੀ ਬੱਧੀ ਦਸਤਾਰ ਮੈਂ ਉਹਨੂੰ ਹੱਥ ਪਾਵਾਂ।
ਇੱਕ ਦਸਤਾਰ ਮੈਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਸਿਰ ਤੇ ਸਜਾਉਣਾ, ਤੇ ਦੂਜੀ ਦਸਤਾਰ ਦਾ ਮੈਂ ਨਾ ਮੈਂ ਹੱਥ ਪਾਵਾਂ, ਇਹ ਨਹੀਂ, ਇਹ ਨਹੀਂ, ਇਹ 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 ਗੱਲ ਨਹੀਂ ਸੀ ਮੇਰੇ ਮਨ ਦੇ ਵਿੱਚ। ਹਾਂ, ਉਹ ਦਮਾਲਾ ਇਸ ਕਰਕੇ ਮਤਲਬ ਜਿਹੜੀਆਂ ਮੈਂ ਗੱਲਾਂ ਕਹੀਆਂ ਵੀ ਹੁਣ ਬਾਣਾ ਲਵਾਇਆ ਕਰਾਂਗੇ, ਜੇ ਤੇ ਤੁਸੀਂ ਸਾਧ ਸੰਗਤ ਜੀ ਇਸ ਗੱਲ ਨਾਲ ਸਹਿਮਤ ਹੋ ਕਿ ਕੋਈ ਬਾਣੇ ਪਾ ਕੇ ਮੰਡੀਆਂ ਦੇ ਵਿੱਚੋਂ ਕੋਈ ਉਹਨਾਂ ਨੂੰ ਮੋਨੇ ਮੁੰਡੇ ਕੁੱਟਣ, ਖਜ਼ਾਨੇ ਪਾਏ ਹੋਣ, ਬਾਣੇ ਪਾਏ ਹੋਣ, ਤੇ ਇਸ ਬਾਣੇ ਨੇ ਕਿਤੇ ਚੌਦਾਂ ਜੰਗਾਂ ਲੜੀਆਂ ਹੋਣ ਤੇ ਹਿੰਦੁਸਤਾਨ ਦੇ ਗਲੋਂ, ਇੰਡੀਆ ਦੇ ਗਲੋਂ ਗੁਲਾਮੀ ਦਾ ਫੰਦਾ ਲਾਹਿਆ ਹੋਵੇ, ਸੰਗਲ ਤੋੜਿਆ ਹੋਵੇ, ਇਹ ਬਾਣਾ ਪਾ ਕੇ ਸਿੱਖਾਂ ਨੇ ਚੌਦਾਂ ਜੰਗਾਂ ਲੜੀਆਂ ਹੋਣ ਇਹ ਬਾਣਾ ਪਾ ਕੇ ਤੇ ਦੁਸ਼ਮਣਾਂ ਦੇ ਦੰਦ ਖੱਟੇ ਕੀਤੇ ਹੋਣ, ਤੇ ਇਹੋ ਬਾਣਾ ਪਾ ਕੇ ਅੱਜ ਅਸੀਂ ਦੁਕਾਨਾਂ ਤੇ ਮੰਗਦੇ ਫਿਰੀਏ, ਇਹ ਮੰਗਣ ਲਾਉਣਾ ਇਹਨਾਂ ਨੂੰ ਜਾਂ ਇਹ ਬਾਣੇ ਦੀ ਇੱਜ਼ਤ, ਇਹ ਤੁਸੀਂ ਡਿਸਾਈਡ ਕਰ ਲਿਓ। ਰਣਜੀਤ ਸਿੰਘ ਨੇ ਤੇ ਸੱਚ ਬੋਲਿਆ ਸੀ, ਆਹ ਬਾਂਹ ਮੇਰੀ ਪਈ ਆ ਗੱਲ 'ਚ, ਸੱਚ ਹੀ ਬੋਲਿਆ ਰਣਜੀਤ ਸਿੰਘ ਨੇ। ਕੋਈ ਮੇਰਾ ਪੈਸੇ ਇਕੱਠੇ ਕਰਨ ਦਾ ਨੀਗਾ। ਅੱਜ ਵੀ ਹੁਣ ਮੈਂ ਤੁਹਾਨੂੰ ਦੱਸਿਆ ਵੀ ਭਾਈ ਕੁਲਵੀਰ ਸਿੰਘ ਨੇ ਟੋਰਾਂਟੋ ਤੋਂ, ਢਿੱਲੋਂ ਸਾਹਿਬ, ਮੈਂ ਨਾ ਮੁੰਡਾ ਭਾਵੇਂ ਉਹ ਕੇਸ ਕਤਲ ਕਰਵਾ ਕੇ ਰੱਖਦਾ, ਕਲੀਨ ਸ਼ੇਵ ਹੈ, ਪਰ ਉਹ ਉਹਦੇ ਅੰਦਰ ਸਿੱਖੀ ਹੈ। ਕਹਿੰਦਾ ਰਣਜੀਤ ਸਿੰਘ ਤੈਨੂੰ ਮੈਂ, ਜਿਹੜੇ ਤੈਨੂੰ ਲੋਕ ਕਹਿੰਦੇ ਆ ਨਾ ਵੀ ਤੂੰ ਮੰਗਦਾ, ਤੈਨੂੰ ਮੈਂ ਪੈਰਾਂ ਤੇ ਖੜਾ ਕਰੂੰ, ਪਹਿਲਾਂ ਆਪਣਾ ਕੰਮ ਕਰ, ਕੋਈ ਸਟਾਰਟ ਕਰ, ਫਿਰ ਤੂੰ ਸਿੱਖੀ ਦੀ ਸੇਵਾ ਕਰੀ, ਫਿਰ ਤੈਨੂੰ ਦੱਸਾਂਗੇ ਕਿਵੇਂ। ਬਹੁਤ ਧੰਨਵਾਦ ਆ ਉਸ ਵੀਰ ਦਾ। ਤੇ ਜਿਹੜੀ ਸੰਗਤ ਨੇ ਟੋਰਾਂਟੋ, ਵਾਹਿਗੁਰੂ ਸਿਆਲਟ ਕੋਈ ਸ਼ਹਿਰ ਹੈ, ਸਿਆਲਟ ਪਤਾ ਨਹੀਂ ਕਿਹੜੇ ਦੇਸ਼ 'ਚ ਆ, ਉੱਥੋਂ ਸੰਗਤਾਂ ਨੇ ਮਾਇਆ ਭੇਜੀ ਸੀ ਤੇ ਸੱਤਰ ਹਜ਼ਾਰ ਰੁਪਈਆ, ਉਹਦੇ ਵਿੱਚੋਂ ਕੁਝ ਦਾਸ ਦੇ ਦਵਾਈ ਬੂਟੀ ਤੇ ਲੱਗਾ, ਕੁਝ ਚਾਲੀ ਹਜ਼ਾਰ ਰੁਪਈਆ ਸੁਖਦੇਵ ਸਿੰਘ ਸੀ ਸਿੰਘ ਮੇਰੇ ਨਾਲ ਜਿਹਦੀ ਬਾਂਹ ਟੁੱਟ ਗਈ ਸੀ, ਉਹਨੂੰ ਹਾਂਜੀ ਦੋ ਥਾਵਾਂ ਤੋਂ ਬਾਂਹ ਟੁੱਟੀ ਸੀ, ਉਹਦਾ ਆਪਰੇਸ਼ਨ ਕਰਵਾਇਆ, ਜਿਹੜਾ ਪੈਸਾ ਬਾਹਰੋਂ ਆਇਆ ਉਸੇ ਨਾਲ ਹੀ ਇਲਾਜ ਹੋਇਆ ਜੀ। ਬਾਕੀ ਜਿਹੜੀ ਸੇਵਾ ਲੈਂਦੇ ਰਹੇ ਆ, ਗੱਡੀਆਂ 'ਚ ਤੇਲ ਪੈਂਦਾ ਰਿਹਾ, ਕੋਈ ਆਪਾਂ ਘਰ ਦੀ ਕੋਈ ਅਜੇ ਤੱਕ ਮੇਰਾ ਅਕਾਊਂਟ ਨੰਬਰ ਜਿਹੜਾ ਮਰਜ਼ੀ ਵੀਰ ਵੇਖ ਸਕਦਾ, ਮੈਂ ਜਿਹਨੂੰ ਕਹੋ ਸੈਂਡ ਕਰ ਦਿੰਦਾ, ਮੇਰੇ ਨਾਲ ਆਣ ਕੇ ਅਕਾਊਂਟ ਮੇਰਾ ਵੇਖ ਲਓ ਆਣ ਕੇ ਬੈਂਕ ਦੇ ਵਿੱਚ ਕਿ ਜਿੰਨੇ ਕੁ ਪੈਸੇ ਮੈਂ ਜਮ੍ਹਾਂ ਕਰਾਏ, ਜਿੰਨੇ ਕੁ ਇਕੱਠੇ ਕੀਤੇ ਆ। ਤੇ ਜਿਹੜੇ ਮੇਰੀ ਵੀਰ ਮੇਰੇ ਤੇ ਇਲਜ਼ਾਮ ਲਾਉਂਦੇ ਆ ਵੀ ਪੈਸੇ ਇਕੱਠੇ ਕਰਨ ਵਾਸਤੇ ਇੱਦਾਂ ਸਟੰਟ ਕਰਦਾ, ਉਹਨਾਂ ਦੀਆਂ ਵੀ ਜਿਹੜੀਆਂ ਅਸੀਸਾਂ ਨੇ ਮੈਂ ਝੋਲੀ 'ਚ ਪਾਉਣਾ, ਸਤਿਗੁਰੂ ਪਾਤਸ਼ਾਹ ਉਹਨਾਂ ਦਾ ਵੀ ਭਲਾ ਕਰੇ, ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ। ਤੇ ਬਾਬਾ ਮੇਜਰ ਸਿੰਘ ਜੀ ਨੂੰ ਇੱਕ ਵਾਰੀ ਫਿਰ ਮੈਂ ਫਤਿਹ ਬੁਲਾ ਦਿਆਂ ਵੀ ਭਾਈ ਸਾਹਿਬ ਜੀ, ਚਲੋ ਆਪ ਜੀ ਦਾ ਮੈਂ ਚਲੋ ਕਿਰਦਾਰ ਦੇਖਿਆ ਸੀ ਵੀ ਤੁਸੀਂ ਆਏ, ਮੈਨੂੰ ਨਹੀਂ ਪਤਾ ਤੁਸੀਂ ਮੇਰੇ ਮਗਰ ਗੱਡੀ ਕਿਉਂ ਰੱਖੀ ਜਾਂ ਕਿੱਦਾਂ ਮੈਨੂੰ ਫੜਿਆ ਤੁਸੀਂ ਜਾ ਕੇ, ਕੀ ਹਾਲਾਤ ਹੋਏ ਤੁਹਾਡੇ ਸਾਹਮਣੇ। ਤੁਹਾਡਾ ਬਚਨ ਨਹੀਂ ਗਾ ਮੰਨਿਆ ਤੁਹਾਡੇ ਸਿੰਘਾਂ ਨੇ, ਇੱਥੋਂ ਤੱਕ ਕਿ ਬਾਬਾ ਬਲਬੀਰ ਸਿੰਘ ਆ ਕਿ ਪਤਾ ਨਹੀਂ ਭਕਨੇ ਵਾਲੇ, ਉਹ ਤੇ ਮੈਨੂੰ ਰਿਵਾਲਵਰ ਕੱਢ ਕੇ ਗੋਲੀ ਵੀ ਮਾਰ ਦੇਣ ਲੱਗੇ ਸੀ। ਤੇ ਚਲੋ ਜੋ ਵੀ ਮੇਰੇ ਨਾਲ ਵਰਤਿਆ, ਮੈਂ ਕਹਿੰਦਾ ਕੋਈ ਗੁਰੂ ਨੇ ਮੇਰੇ ਕਰਮਾਂ ਦੀ ਸਜ਼ਾ ਮੈਨੂੰ ਦਿੱਤੀ ਹੈ, ਫਿਰ ਮੈਂ ਤੁਹਾਨੂੰ ਕਹਿ ਦਿਆਂ। ਪਰ ਮੈਂ ਇੱਕ ਬੇਨਤੀ ਕਰਾਂ ਵੀ ਇਹ ਬਾਣਾ ਵਾ ਸਤਿਗੁਰੂ ਪਾਤਸ਼ਾਹ ਜੀ ਦਾ, ਮੇਰੇ ਨਾਲ ਜੋ ਹੋਇਆ ਕੋਈ ਗੱਲ ਨਹੀਂ, ਮੈਨੂੰ ਤੇ ਕਹੋ ਤੇ ਮੈਂ ਫੇਰ ਆ ਜਾਣਾ ਤੁਹਾਡੇ ਕੋਲ, ਫੇਰ ਮਾਰ ਲਓ ਜਿਹੜੀਆਂ ਡਾਂਗਾਂ ਚਾਰ ਮਾਰਨੀਆਂ, ਮੈਂ ਹਾਜ਼ਰ ਹਾਂ। ਪਰ ਇਹ ਬਾਣੇ ਦਾ ਸਤਿਕਾਰ ਕਰੋ, ਇਹ ਬਾਣਾ ਗੁਰੂ ਦਾ। ਮੇਰੇ ਕੋਲੋਂ ਜੋ ਕਰਾਉਣਾ ਤੁਸੀਂ ਕੋਈ ਗੱਲ ਨਹੀਂ, ਜੋ ਤੁਸੀਂ ਕਰਤਾ ਮੇਰੇ ਨਾਲ ਜੋ ਹੋ ਗਿਆ, ਮੈਂ ਭਾਣਾ ਮੰਨਦਾ ਉਹ ਅਕਾਲ ਪੁਰਖ ਵਾਹਿਗੁਰੂ ਦਾ। ਭਾਣਾ ਮੰਨਣਾ ਬੜਾ ਔਖਾ ਹੈ, ਮੈਂ ਇੱਕ ਵਾਰੀ ਤੇ ਮਤਲਬ ਜੋ ਮੇਰੇ ਭਾਈ ਸਾਹਿਬ ਨੂੰ ਪਤਾ ਕਿ ਕਿਹੜੇ ਸਟੇਜ ਤੇ ਪਹੁੰਚ ਗਿਆ ਸੀ, ਤੇ ਗੁਰੂ ਦੀ ਬਾਣੀ ਨੇ ਫਿਰ ਮੈਨੂੰ ਭਾਣਾ ਬਖਸ਼ਿਆ, ਸਿੰਘਾਂ ਨੇ ਮੈਨੂੰ ਭਾਣਾ ਮੰਨਣਾ ਦੱਸਿਆ, ਗੁਰੂ ਕੀ ਸੰਗਤ ਨੇ ਭਾਣਾ ਮੰਨਣਾ ਬਖਸ਼ਿਆ, ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਤੇ ਬਾਕੀ ਸਾਰੀ ਸੰਗਤ ਦਾ ਜਿਹੜੀ ਸੰਗਤ ਨੇ ਸਹਿਯੋਗ ਕੀਤਾ ਜੀ, ਮੈਂ ਸਾਰਿਆਂ ਦੇ ਨਾਂ ਨਹੀਂ ਲੈ ਸਕਦਾ, ਮੈਂ ਰਿਣੀ ਹਾਂ ਸੰਗਤ ਦਾ ਵੀ ਇੰਨੀ ਹੈਸੀਅਤ ਦੇ ਮਾਲਕ ਨਹੀਂ ਸੀ ਜਿੰਨਾ ਪਿਆਰ ਦਿੱਤਾ ਸੰਗਤ ਨੇ, ਬਹੁਤ ਜ਼ਿਆਦਾ ਪਿਆਰ ਦਿੱਤਾ। ਜੀਂਦੇ ਵਸਦੇ ਰਹੋ, ਸਤਿਗੁਰੂ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ੇ। ਤੇ ਵੱਧ ਤੋਂ ਵੱਧ ਨੌਜਵਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰੂ ਸਾਹਿਬ ਨੇ ਸਾਰਾ ਸਰਬੰਸ ਵਾਰ ਕੇ ਸਿੱਖੀ ਦਿੱਤੀ ਹੈ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ ਤੇ ਰਹਿਤ ਮਰਿਆਦਾ ਦੇ ਧਾਰਨੀ ਹੋਵੋ ਤੇ ਲੋੜਵੰਦ ਦੀ, ਗਰੀਬ ਦੀ, ਮਜ਼ਲੂਮ ਦੀ ਮਦਦ ਕਰੋ, ਉਹਦੇ ਨਾਲ ਢਾਲ ਬਣ ਕੇ ਖੜੋ। ਇਹ ਸਿੱਖੀ ਦਾ ਸਿਧਾਂਤ। ਹੋਈਆਂ ਗਲਤੀਆਂ ਦੀ ਪਿਆਰਿਓ ਖਿਮਾ, ਤੇ ਬਹੁਤ ਬੋਲਦਿਆਂ ਗਲਤੀਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਥੋੜ੍ਹੀ ਦੇਰ ਦੇ ਵਿੱਚ ਆਰਾਮ ਆ ਚੱਲਿਆ ਤੇ ਇਦਾਂ ਹੀ ਗੱਜਾਂਗੇ ਜਿੱਦਾਂ ਪਹਿਲਾਂ ਗੱਜਦੇ ਸੀ। ਹੰਗਤਾ ਤੋਂ ਰਹਿਤ, ਹੰਕਾਰ ਤੋਂ ਰਹਿਤ। ਹੋ ਸਕਦਾ ਕਿ ਅੱਗੇ ਕੋਈ ਹੰਕਾਰ ਹੰਕਾਰ ਚ ਮਹਾਰਾਜ ਨੇ ਕੋਈ ਸ਼ਬਦ ਕਢਾਤੇ ਹੁਣ ਉਹਦੀ ਸਜ਼ਾ ਵੀ ਦੇ ਦਿੱਤੀ, ਫਿਰ ਇਦਾਂ ਹੀ ਸੇਵਾ ਕਰਾਂਗੇ ਜੀ ਸੰਗਤ ਦੇ ਸਹਿਯੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ। ਜਿਹੜੇ ਵੀਰਾਂ ਨੇ ਦੂਰੋਂ ਨੇੜਿਓਂ ਮਾਇਆ ਭੇਜ ਕੇ ਇੱਥੇ ਆਣ ਕੇ ਪਹੁੰਚ ਕੇ ਦਾਸ ਨਾਲ ਦੁੱਖ ਦਰਦ ਸਾਂਝਾ ਕੀਤਾ, ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੰਗਤ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਤੇ ਉਹ ਆਪ ਹੀ ਆ ਅਕਾਲ ਪੁਰਖ ਵਾਹਿਗੁਰੂ ਜਿਹਨੇ ਮੈਨੂੰ ਹੌਸਲਾ ਵੀ ਦਿੱਤਾ, ਤੇ ਉਹਦੀ ਰਜ਼ਾ ਤੋਂ ਬਿਨਾਂ ਤੇ ਕੁਝ ਨਹੀਂ ਹੋ ਸਕਦਾ। ਇਹ ਮੇਰਾ ਕੋਈ ਕਸ਼ਟ ਕੱਟਿਆ ਅਕਾਲ ਪੁਰਖ ਨੇ, ਇੰਨੀ ਮੇਰੀ ਦੁਰਦਸ਼ਾ ਕਰਾ ਕੇ ਸਤਿਗੁਰੂ ਨੇ, ਤੇ ਮੇਰੇ ਉੱਤੇ ਫਿਰ ਵੀ ਰਹਿਮ ਕੀਤਾ, ਤਰਸ ਪਿਆ ਮਿਹਰਾਮਤ ਹੋਈ। ਇਹ ਉਹਦੀ ਸਤਿਗੁਰੂ ਨੇ ਕੋਈ ਤਰਸ ਕਰਕੇ ਰਹਿਮ ਕਰਕੇ ਫਿਰ ਮੈਨੂੰ ਜਿਹੜੀ ਜ਼ਿੰਦਗੀ ਬਖਸ਼ੀ, ਤੇ ਮੈਂ ਉਹ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ, ਕਿਉਂਕਿ ਉਹ ਜਦੋਂ ਵੀ ਕੱਟਦਾ ਕਿਸੇ ਦਾ ਦੁੱਖ ਹੀ ਕੱਟਦਾ, ਉਹਦਾ ਕੱਟਣ ਦਾ ਢੰਗ ਹੈ ਉਹ ਆਪਣੇ ਤਰੀਕੇ ਨਾਲ ਕੱਟਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।